Prime Punjab Media ਨਾਲ ਜੁੜ ਚੁੱਕੇ ਸਾਰੇ ਰੱਬ ਵਰਗੇ ਸਰੋਤਿਆਂ ਨੂੰ ਮੇਰੇ ਵੱਲੋਂ, ਜੈਗ ਸਿੰਘ ਸੇਖੋਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ। ਇੱਕ ਵਾਰ ਤੁਹਾਡਾ ਫੇਰ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਪੰਦਰਾਂ ਫਰਵਰੀ ਹੋ ਚੁੱਕੀ ਹੈ ਔਰ ਗੱਲਬਾਤ ਅਸੀਂ ਕਰਨੀ ਆ ਦੀਪ ਸਿੱਧੂ ਦੇ ਨਾਲ ਰਿਲੇਟਡ, ਜ਼ਰੂਰ ਗੱਲ ਸਾਂਝੀ ਕਰਨੀ ਆ। ਤੁਹਾਡੀਆਂ ਮੈਂ ਕੁਝ ਕਾਲਾਂ, ਕੁਝ ਵਿਚਾਰ ਲੈਣੇ ਚਾਹਾਂਗਾ। ਕੋਸ਼ਿਸ਼ ਮੇਰੀ ਸੀ ਕਿ ਅੱਜ ਮੈਂ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਨੂੰ ਲੈ ਕੇ ਆਵਾਂ, ਬਟ ਉਹਨਾਂ ਨੇ ਇੱਕ ਜਿਹੜਾ ਦੀਪ ਸਿੱਧੂ ਦਾ ਇੱਕ ਸਮਾਗਮ ਮਨਾਇਆ ਯਾਦ ਦੇ ਵਿੱਚ, ਸੋ ਉਹ ਉਧਰ ਬਿਜ਼ੀ ਸਨ। ਸੋ ਕੋਸ਼ਿਸ਼ ਕਰਾਂਗੇ ਆਉਣ ਵਾਲੇ ਹਫ਼ਤੇ ਦੇ ਵਿੱਚ ਦੀਪ ਸਿੱਧੂ ਦੇ ਵੱਡੇ ਭਰਾ ਮਨਦੀਪ ਸਿੱਧੂ ਆ, ਉਹਨਾਂ ਨਾਲ ਲਾਈਵ ਗੱਲਬਾਤ ਕਰਨ ਦੀ। ਸੋ ਅੱਜ ਉਹ ਬਿਜ਼ੀ ਸਨ ਤੇ ਅੱਜ ਵੈਸੇ ਵੀ ਦੀਪ ਸਿੱਧੂ ਬਾਈ ਦੀ ਆ ਜਿਹੜੀ ਆ ਤੀਜੀ ਡੈਥ ਐਨਵਰਸਰੀ ਅੱਜ ਤਿੰਨ ਸਾਲ ਹੋ ਗਏ ਨੇ ਸਾਡੇ ਉਸ ਅਗਾਂਹ ਵਧੂ, ਦੂਰ ਅੰਦੇਸ਼ੀ ਤੇ ਉੱਚੀ ਸੋਚ ਵਾਲਾ ਇੱਕ ਵਿਅਕਤੀ, ਇੱਕ ਸਾਡਾ ਵੀਰ ਸਾਡੇ ਚੋਂ ਚਲਿਆ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਉਹਨੇ ਪੰਜਾਬ ਨੂੰ, ਪੰਜਾਬੀਆਂ ਲਈ, ਸਿੱਖਾਂ ਲਈ ਬਹੁਤ ਕੰਮ ਕਰਨੇ ਸੀ। ਰਾਜਨੀਤੀ 'ਚ ਵੀ ਵੱਡਾ ਇੱਕ ਉਥਲ ਪੁਥਲ ਲਿਆ ਸਕਦਾ ਸੀ, ਇੱਕ ਚੇਂਜ ਲਿਆ ਸਕਦਾ ਸੀ। ਸਭ ਤੋਂ ਵੱਡੀ ਗੱਲ, ਥੋੜ੍ਹੇ ਕੁ ਸਮੇਂ ਦੇ ਵਿੱਚ ਉਹ ਆਇਆ। ਜਦੋਂ ਕਿਸਾਨੀ ਧਰਨਾ ਲੱਗਿਆ ਉਦੋਂ ਦੀਪ ਸਿੱਧੂ ਆਇਆ ਤੇ ਕੁਝ ਕੁ ਸਮੇਂ ਦੇ ਵਿੱਚ ਉਹਨੇ ਕਿਵੇਂ ਨੌਜਵਾਨਾਂ ਨੂੰ ਇਕੱਠੇ ਕੀਤਾ, ਕਿਵੇਂ ਲੋਕਾਂ ਦੀ ਸੋਚ ਚੇਂਜ ਕੀਤੀ। ਤੇ ਅਸੀਂ ਇਹ ਵੀ ਜਾਣਦੇ ਹਾਂ ਕਿ ਦੀਪ ਸਿੱਧੂ ਦੇ ਸੰਸਕਾਰ ਦੇ ਉੱਪਰ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ। ਰਾਤ ਨੂੰ ਲੋਕ ਨੌਜਵਾਨ ਕਿੰਨੇ ਉਹਦੇ ਸਿਵਿਆਂ ਕੋਲੇ, ਉਹਦੇ ਜਲਦੇ ਸਿਵਿਆਂ ਕੋਲੇ ਨੌਜਵਾਨ ਬੈਠੇ ਰਹੇ ਸਾਡੇ ਵੀਰ ਦੀਪ ਸਿੱਧੂ ਦੀ ਯਾਦ ਦੇ ਵਿੱਚ। ਬਟ ਇਹ ਮਾਹੌਲ ਕੁਝ ਕੁ ਚਿਰ ਰਿਹਾ, ਉਸ ਤੋਂ ਬਾਅਦ ਅਸੀਂ ਫੇਰ ਉਹੀ ਗੱਲਾਂ 'ਚ ਪੈ ਗਏ ਜਿਹੜੀਆਂ ਗੱਲਾਂ ਤੋਂ ਦੀਪ ਸਿੱਧੂ ਸਾਨੂੰ ਰੋਕਦਾ ਸੀ ਜਾਂ ਸਾਨੂੰ ਦੱਸਦਾ ਸੀ, ਉਹੀ ਗੱਲਾਂ ਅਸੀਂ ਫੇਰ ਸ਼ੁਰੂ ਕਰਤੀਆਂ। ਲੀਡਰਾਂ ਦੇ ਮਗਰੋਂ ਮੈਂ ਤੁਰੇ ਫਿਰਦੇ ਹਾਂ ਰੈਲੀਆਂ ਦੇ ਵਿੱਚ, ਆਪਣੀ ਹੋਂਦ ਨੂੰ ਅਸੀਂ ਪਛਾਣ ਨਹੀਂ ਰਹਿ ਗਏ। ਸੋ ਜ਼ਰੂਰ ਇਹਦੇ ਤੇ ਮੈਂ ਕੁਝ ਕੁ ਗੱਲਾਂ ਬਾਤਾਂ ਅੱਗੇ ਜਾ ਕੇ ਤੁਹਾਡੇ ਨਾਲ ਕਰਨੀਆਂ ਨੇ। ਤੁਸੀਂ ਵੀ ਦੀਪ ਸਿੱਧੂ ਬਾਈ ਦੇ ਰਿਲੇਟਡ ਕੋਈ ਵੀ ਗੱਲਬਾਤ ਕਰਨੀ ਚਾਹੁੰਦੇ ਹੋ, ਕਿਉਂਕਿ ਬਹੁਤ ਸਾਡੇ ਇੱਥੋਂ ਐਨ ਆਰ ਆਈ ਲੋਕ ਸਨ ਜਿਹੜੇ ਕਿਸਾਨੀ ਧਰਨੇ ਵੇਲੇ ਜਿਹੜਾ ਦੋ ਹਜ਼ਾਰ ਵੀਹ ਇੱਕੀ ਚ ਲੱਗਿਆ ਸੀ ਉਦੋਂ ਉੱਥੇ ਗਏ ਸਨ ਔਰ ਕਾਫੀ ਲੋਕਾਂ ਦੇ ਨਾਲ ਸ਼ਾਇਦ ਮੁਲਾਕਾਤ ਵੀ ਦੀਪ ਸਿੱਧੂ ਦੀ ਹੋਈ ਹੋਵੇ ਜਾਂ ਫੋਨ ਤੇ ਗੱਲਬਾਤ ਹੋਈ ਹੋਵੇ ਗਾਹੇ ਬਗਾਹੇ, ਜਾਂ ਤੁਸੀਂ ਵੈਸੇ ਉਹਦੀ ਸੋਚ ਤੋਂ ਪ੍ਰਭਾਵਿਤ ਸੀ। ਹਾਲਾਂਕਿ ਬਥੇਰੇ ਟੈਗ ਲੈ ਕੇ ਦੀਪ ਸਿੱਧੂ ਗਿਆ ਦੁਨੀਆ ਤੋਂ, ਜਿਵੇਂ ਗੀਤ ਵੀ ਤੁਸੀਂ ਸੁਣਿਆ, ਅਸੀਂ ਗੱਦਾਰ ਤੱਕ ਵੀ ਕਿਹਾ ਦੀਪ ਸਿੱਧੂ ਨੂੰ, ਏਜੰਸੀਆਂ ਦਾ ਬੰਦਾ ਕਿਹਾ, ਕਦੇ ਕਿਹਾ ਬੀਜੇਪੀ ਦਾ ਬੰਦਾ, ਕਦੇ ਕਿਹਾ ਬੰਬੇ ਦੀ ਇੰਡਸਟਰੀ ਦਾ ਬੰਦਾ, ਚਕਾਚੌਂਧ ਵਾਲਾ ਬੰਦਾ, ਇਹ ਸਾਡੇ ਆਮ ਕਿਸਾਨ ਦੇ ਨਾਲ ਗੰਢੇ ਨਾਲ ਰੋਟੀ ਨਹੀਂ ਖਾ ਸਕਦਾ। ਪਰ ਦੀਪ ਸਿੱਧੂ ਨੇ ਉਹ ਸਾਰਾ ਕੁਝ ਕਰਕੇ ਦਿਖਾਇਆ ਆਪਣੇ ਆਪ ਨੂੰ ਪ੍ਰੂਫ ਕਰਨ ਦੇ ਲਈ। ਬਟ ਉਹ ਜਿਉਂਦੇ ਜੀ ਆ, ਹਰ ਇੱਕ ਬੰਦੇ ਨੂੰ ਉਹ ਇਹ ਗੱਲ ਪ੍ਰੂਫ ਨਹੀਂ ਕਰ ਸਕਿਆ। ਹਾਂ, ਮਰਨ ਤੋਂ ਬਾਅਦ ਬਹੁਤ ਲੋਕਾਂ ਨੇ ਮਾਈਂਡ ਉਹ ਚੇਂਜ ਹੋਏ ਨੇ, ਸੋਚਿਆ ਕਿ ਹਾਂ ਨਹੀਂ, ਇਹ ਬੰਦਾ ਵਧੀਆ ਸੀ, ਚੰਗੀ ਚਮਕ ਦਮਕ ਵਾਲੀ ਜ਼ਿੰਦਗੀ ਛੱਡ ਕੇ ਆਇਆ, ਸ਼ੋਹਰਤ ਵਾਲੀ ਜ਼ਿੰਦਗੀ ਛੱਡ ਕੇ ਆਇਆ। ਜੇ ਤੁਸੀਂ ਦੀਪ ਸਿੱਧੂ ਦੀਆਂ ਕੁਝ ਵੀਡੀਓ ਵੇਖੋ, ਇੱਕ ਸ਼ਾਇਦ ਜਿਹੜਾ ਮੱਖੂ ਆ, ਹਰਪ੍ਰੀਤ ਮੱਖੂ ਨੇ ਜਿਹੜੇ ਪੱਤਰਕਾਰ, ਉਹਨਾਂ ਦੇ ਨਾਲ ਇੱਕ ਦੀਪ ਸਿੱਧੂ ਦੀ ਵੀਡੀਓ ਆ, ਮੈਂ ਕੋਸ਼ਿਸ਼ ਕਰਾਂਗਾ ਜੇ ਲੱਭ ਗਈ ਤਾਂ ਮੈਂ ਆਪਣੇ ਪੇਜ ਦੇ ਉੱਪਰ ਜ਼ਰੂਰ ਸਾਂਝੀ ਕਰਾਂਗਾ ਉਹ, ਜਿੱਥੋਂ ਦੱਸ ਰਿਹਾ ਕਿ ਦੀਪ ਸਿੱਧੂ ਕੋਈ ਐਰਾ ਗੈਰਾ ਨਹੀਂ ਸੀ, ਬੜੀ ਪਹੁੰਚ ਸੀ ਦੀਪ ਸਿੱਧੂ ਦੀ। ਵੱਡੇ ਵੱਡੇ ਜਿਹੜੇ ਆ ਫਿਲਮ ਪ੍ਰੋਡਕਸ਼ਨ ਕੰਪਨੀਆਂ ਨੇ ਉਹਨਾਂ ਦਾ ਵਕੀਲ ਰਹਿ ਚੁੱਕਿਆ, ਵੱਡੀਆਂ ਵੱਡੀਆਂ ਹਸਤੀਆਂ ਏਕਤਾ ਕਪੂਰ, ਧਰਮਿੰਦਰ ਹੁਣੀ ਜਾਂ ਹੋਰ ਉਹ ਕਾਫੀ ਉਹਨਾਂ ਦੇ ਵਿੱਚ ਨੇਮ ਲੈਂਦਾ, ਉਹਨਾਂ ਦਾ ਉਹ ਜਿਹੜਾ ਲੀਗਲ ਸਲਾਹਕਾਰ ਰਹਿ ਚੁੱਕਿਆ, ਵਕੀਲ ਰਹਿ ਚੁੱਕਿਆ, ਇੱਕ ਪੜ੍ਹਿਆ ਲਿਖਿਆ ਨੌਜਵਾਨ ਸੀ ਸਾਡਾ ਦੀਪ ਸਿੱਧੂ। ਔਰ ਜਿਹਦੀ ਮੌਤ ਦੇ ਉੱਪਰ ਵੀ ਦੇਖੋ ਜਿਹੜੀ ਆ ਜਿਹੜੀ ਉਹਦੀ ਮੌਤ ਦੇ ਉੱਪਰ ਵੀ ਇਹ ਗੱਲਬਾਤ ਹੋਈ ਆ ਕਿ ਸਿਆਸਤੀ ਹੋਈ ਆ। ਮਾਨ ਸਾਹਿਬ ਉੱਥੇ ਪਹੁੰਚੇ ਸਨ, ਸਿਮਰਜੀਤ ਸਿੰਘ ਮਾਨ ਸਾਹਿਬ, ਇਹਨਾਂ ਨੇ ਵੀ ਉਸ ਤੋਂ ਬਾਅਦ ਕੋਈ ਖਾਸ ਮੁੱਦਾ ਨਹੀਂ ਚੁੱਕਿਆ ਸਿਮਰਜੀਤ ਦੀਪ ਸਿੱਧੂ ਦੀ ਮੌਤ ਦਾ, ਕਿਉਂਕਿ ਦੀ ਸਿਮਰਜੀਤ ਮਾਨ ਸਾਹਿਬ ਦੀ ਜਿੱਤ ਦੇ ਵਿੱਚ ਦੀਪ ਸਿੱਧੂ ਦਾ ਬਹੁਤ ਵੱਡਾ ਹੱਥ ਸੀ। ਜਦੋਂ ਦੀਪ ਸਿੱਧੂ ਇੱਕ ਪਾਸੇ ਝਾੜੂ ਤੇ ਇੱਕ ਪਾਸੇ ਕਿਰਪਾਨ ਫੜ ਕੇ ਖੜ ਗਿਆ ਤਾਂ ਲੋਕਾਂ ਦਾ ਮਾਈਂਡ ਚੇਂਜ ਕਰ ਗਿਆ ਇੱਕ ਛੋਟੀ ਜਿਹੀ ਸਪੀਚ ਦੇ ਨਾਲ, ਸਿਰਫ ਇਸੇ ਗੱਲ ਕਰਕੇ। ਬਟ ਮਾਨ ਸਾਹਿਬ ਕਹਿੰਦੇ ਸਨ, ਅਸੀਂ ਦੇਖ ਲਓ ਸੋਸ਼ਲ ਮੀਡੀਆ ਤੇ ਬਿਆਨ ਪਏ ਆ, ਸਿਮਰਜੀਤ ਮਾਨ ਸਾਹਿਬ ਕਹਿੰਦੇ ਸੀ ਕਿ ਨਹੀਂ ਇਹ ਐਕਸੀਡੈਂਟ ਨਹੀਂ ਹੋਇਆ, ਇਹਦੇ ਮੱਥੇ 'ਚ ਗੋਲੀ ਲੱਗੀ, ਅਸੀਂ ਕਹਿੰਦੇ ਖੁਦ ਵੇਖੀ ਆ। ਤਾਂ ਫਿਰ ਕਿੰਨੇ ਸਵਾਲ ਆ ਜਿਹੜੇ ਦੀਪ ਸਿੱਧੂ ਦੀ ਮੌਤ ਦੇ ਨਾਲ ਹੀ ਚਲੇ ਗਏ। ਉਹਦਾ ਉਹਦੇ ਜਿਹੜੀ ਉਹਦਾ ਚਿਹਰਾ ਕਿਉਂ ਨਹੀਂ ਸੰਗਤ ਨੂੰ ਉੱਥੇ ਦਿਖਾਇਆ ਗਿਆ, ਜਾਂ ਜੇ ਮਾਨ ਸਾਹਿਬ ਕਹਿੰਦੇ ਸਨ ਕਿ ਉਹਨਾਂ ਦੇ ਮੱਥੇ 'ਚ ਗੋਲੀ ਲੱਗੀ ਸੀ ਤੇ ਉਸ ਤੋਂ ਬਾਅਦ ਕਾਰਵਾਈ ਕਿਉਂ ਨਹੀਂ ਹੋਈ, ਕਿਉਂ ਨਹੀਂ ਦੀਪ ਸਿੱਧੂ ਦੇ ਕੇਸ ਨੂੰ ਅੱਗੇ ਲੈ ਕੇ ਗਿਆ ਲੈ ਕੇ ਜਾਇਆ ਗਿਆ ਕਿ ਉਹਦੀ ਮੌਤ ਦਾ ਸੱਚ ਤਾਂ ਦੁਨੀਆ ਦੇ ਸਾਹਮਣੇ ਆਵੇ। ਕੰਟਰੋਵਰਸੀਆਂ ਦੇ ਵਿੱਚ ਪਿਆ ਕਿਵੇਂ ਮਰਨ ਤੋਂ ਬਾਅਦ ਵੀ ਦੀਪ ਸਿੱਧੂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਵਿੱਚ ਉਹਦੇ ਦਾਰੂ ਦੀਆਂ ਬੋਤਲਾਂ ਰੱਖੀਆਂ ਗਈਆਂ, ਹੋਰ ਚੀਜ਼ਾਂ ਰੱਖੀਆਂ ਗਈਆਂ, ਔਰ ਉਹਦੀ ਜਿਹੜੀ ਸਾਥਣ ਸੀ ਉਦੋਂ ਸਮੇਂ ਰੀਨਾ ਰਾਏ, ਔਰ ਉਹਦੇ ਵੱਲੋਂ ਵੀ ਇੱਕ ਗੇਮ ਚੇਂਜ ਕਰ ਗਈ ਉਹ ਉਹ ਵੀ ਪੁੱਠੀਆਂ ਸਿੱਧੀਆਂ ਗੱਲਾਂ ਕਰਨ ਲੱਗ ਗਈ, ਲੋਕਾਂ ਨੂੰ ਉਹਦੇ ਬਿਆਨ ਵੀ ਹਜਮ ਨਹੀਂ ਹੋ ਰਹੇ ਰੀਨਾ ਰਾਏ ਦੇ ਵੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ Prime Punjab Media 'ਚ, ਮੈਂ ਤੁਹਾਡਾ ਆਪਣਾ ਹੋਸਟ ਦੋਸਤ ਜੈਗ ਸਿੰਘ ਸੇਖੋਂ। ਸਭ ਤੋਂ ਪਹਿਲਾਂ ਤੁਸੀਂ ਨੰਬਰ ਨੋਟ ਕਰ ਲਓ ਤੁਸੀਂ ਮਯੰਕ ਭਟਨਾਗਰ ਜੀ ਦਾ। ਤੁਸੀਂ ਕੋਈ ਵੀ ਪ੍ਰਾਪਰਟੀ ਲਈ ਆ, ਮੋਰਗੇਜ ਦੇ ਲਈ ਤੁਸੀਂ ਕੋਈ ਗੱਲਬਾਤ ਕਰਨੀ ਆ, ਤੁਹਾਡੀ ਕਲੋਜ਼ਿੰਗ ਸਿਰ ਤੇ ਆ ਗਈ ਆ, ਤਾਂ ਤੁਸੀਂ ਕਾਲ ਕਰੋ ਮਯੰਕ ਭਟਨਾਗਰ ਜੀ ਨੂੰ। ਹਫ਼ਤੇ ਦੇ ਸੱਤੇ ਦਿਨ ਇਹ ਓਪਨ ਨੇ ਤੇ ਨੰਬਰ ਹੈ ਇਹਨਾਂ ਦਾ ਛੇ ਸੌ ਸੰਤਾਲੀ ਸੱਤ ਸੌ ਦੋ ਵੀਹ ਤੇਈ, ਕੈਨੇਡੀ ਤੇ ਮਹਿਤੇ ਸਿੰਘ ਦਾ ਇੰਟਰਸੈਕਸ਼ਨ ਜਿੱਥੇ ਇਹਨਾਂ ਦਾ ਆਫਿਸ ਆ ਮਿਸੀਸਾਗਾ ਦੇ ਵਿੱਚ। ਸੋ ਇਹਨਾਂ ਨੂੰ ਕਾਲ ਕਰਕੇ ਜਾਓ, ਤੁਸੀਂ ਅੱਜ ਵੀ ਜਾ ਸਕਦੇ ਹੋ, ਆਪਣੀ ਅਪੁਆਇੰਟਮੈਂਟ ਬਣਾਓ। ਨੈਕਸਟ ਵੀਕ ਤੁਹਾਡੀ ਜਿਹੜੀ ਆਪਣੀ ਕਲੋਜ਼ਿੰਗ ਵਗੈਰਾ ਆ ਰਹੀ ਹੈ ਨੈਕਸਟ ਵੀਕਐਂਡ ਤੇ ਜਾਂ ਨੈਕਸਟ ਮੰਥ, ਛੇ ਸੌ ਸੰਤਾਲੀ ਸੱਤ ਸੌ ਦੋ ਮਯੰਕ ਭਟਨਾਗਰ ਜੀ ਨਾਲ ਗੱਲਬਾਤ ਆ ਕੀਤੀ ਜਾ ਸਕਦੀ ਹੈ। ਨੰਬਰ ਨੋਟ ਕਰੋ ਤੁਸੀਂ ਦੇਸੀ ਚੱਕੀ ਵਾਲਿਆਂ ਦਾ। ਦੇਸੀ ਚੱਕੀ ਵਾਲੇ ਤੁਹਾਡੇ ਲਈ ਹੈਲਥੀ ਆਟਾ ਲੈ ਕੇ ਆਉਂਦੇ ਨੇ। ਉਹ ਆਟਾ ਜਿਹੜਾ ਤੁਹਾਡੇ ਸਰੀਰ ਦੇ ਵਿੱਚੋਂ ਕੋਲੈਸਟਰੋਲ, ਬਲੱਡ ਪ੍ਰੈਸ਼ਰ, ਸ਼ੂਗਰ ਬਿਮਾਰੀਆਂ ਦੂਰ ਕਰਦਾ, ਮੋਟਾਪਾ ਘੱਟ ਕਰਨ 'ਚ ਮਦਦ ਕਰਦਾ। ਦੇਸੀ ਚੱਕੀ ਵਾਲਿਆਂ ਦਾ ਹੈਲਥੀ ਆਟਾ। ਤੁਹਾਡੇ ਘਰ ਦੇ ਵਿੱਚ ਬਜ਼ੁਰਗ ਨੇ, ਕੋਈ ਸ਼ੂਗਰ ਦਾ ਮਰੀਜ਼ ਆ, ਤੁਸੀਂ ਕਿਸੇ ਨੂੰ ਕੋਲੈਸਟਰੋਲ ਦੀ ਪ੍ਰੋਬਲਮ ਆ, ਤਾਂ ਜ਼ਰੂਰ ਇਹਨਾਂ ਦਾ ਆਟਾ ਤੁਸੀਂ ਲੈ ਕੇ ਆਵੋ। ਤੁਹਾਨੂੰ ਥੋੜਾ ਬਹੁਤਾ ਕੁਝ ਇੱਕ ਦੋ ਮਹੀਨੇ ਆਟਾ ਯੂਜ਼ ਕਰਨ ਤੋਂ ਬਾਅਦ ਤੁਹਾਡੇ ਸਰੀਰ ਦੇ ਵਿੱਚ ਪੋਜ਼ਿਟਿਵ ਚੇਂਜਸ ਆਉਣਗੇ ਔਰ ਤੁਸੀਂ ਉਸ ਤੋਂ ਬਾਅਦ ਪੱਕਾ ਰੈਗੂਲਰ ਇਹ ਆਟਾ ਖਾਣ ਲੱਗ ਜਾਵੋਗੇ ਜਾਂ ਬਜ਼ੁਰਗਾਂ ਨੂੰ ਦੇਣ ਲੱਗ ਜਾਵੋਗੇ। ਨੰਬਰ ਨੋਟ ਕਰੋ ਦੇਸੀ ਚੱਕੀ ਵਾਲਿਆਂ ਦਾ, ਚਾਰ ਇੱਕ ਛੇ ਛੇ ਪੰਜ ਪੰਜ ਚਾਰ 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 ਨੰਬਰ ਹੈ ਇਹਨਾਂ ਦਾ। ਉਨੱਤੀ ਸੌ ਸੱਠ Drew Road, unit number ਇੱਕ ਸੌ ਪੰਜਾਹ, ਏਅਰਪੋਰਟ ਤੇ ਡਰੂ ਰੋਡ ਦਾ ਕਾਰਨਰ, ਗ੍ਰੇਟ ਪੰਜਾਬ ਪਲਾਜ਼ਾ, ਮਹਾਰਾਜਾ ਰਣਜੀਤ ਸਿੰਘ ਦੇ ਬੁੱਤਾਂ ਵਾਲਾ ਪਲਾਜ਼ਾ, ਯੂਨਿਟ ਇੱਕ ਸੌ ਪੰਜਾਹ। ਤੁਸੀਂ ਬੈਕ ਐਂਟਰੈਂਸ ਦੇ ਥਰੂ ਜਾਣਾ ਤੇ ਇਹਨਾਂ ਤੋਂ ਆਟਾ ਤੁਸੀਂ ਲੈ ਕੇ ਆਉਣਾ। ਜਿਵੇਂ ਅੱਜ ਵੈਦਰ ਖਰਾਬ ਹੋਣ ਜਾ ਰਿਹਾ, ਕੱਲ ਨੂੰ ਵੀ ਵੈਦਰ ਖਰਾਬ ਆ, ਤੁਹਾਨੂੰ ਘਰੇ ਆਟੇ ਦੀ ਲੋੜ ਆ ਤੇ ਦਸ ਕਿਲੋਮੀਟਰ ਤੱਕ ਆਟੇ ਦੀ ਡਿਲੀਵਰੀ ਫ੍ਰੀ ਕਰਦੇ ਨੇ। ਕਾਲ ਕਰੋ, ਦੋ ਚਾਰ ਕਿਲੋਮੀਟਰ ਉੱਪਰ ਥੱਲੇ ਹੁੰਦਿਆਂ ਤੁਸੀਂ ਆਪਣਾ ਨਾਮ ਲੈ ਦਿਓ ਕਿ ਜੈਗ ਸਿੰਘ ਸੇਖੋਂ ਦੇ ਪ੍ਰੋਗਰਾਮ ਤੋਂ ਸੁਣਿਆ, ਤੇ ਜ਼ਰੂਰ ਇਹ ਤੁਹਾਨੂੰ ਆਟੇ ਦੀ ਡਿਲੀਵਰੀ ਆ, ਕੋਈ ਡਿਲੀਵਰੀ ਦਾ ਚਾਰਜ ਨਹੀਂ ਕਰਨਗੇ। ਨੰਬਰ ਨੋਟ ਕਰ ਲਓ ਫਿਰ ਦੇਸੀ ਚੱਕੀ ਵਾਲਿਆਂ ਦਾ, ਚਾਰ ਇੱਕ ਛੇ ਛੇ ਪੰਜ ਪੰਜ ਚਾਰ ਚਾਰ ਚਾਰ, ਚਾਰ ਇੱਕ ਛੇ ਛੇ ਪੰਜ ਪੰਜ ਚਾਰ ਚਾਰ ਚਾਰ। ਦੇਸੀ ਚੱਕੀ ਵਾਲਿਆਂ ਦਾ ਹੈਲਥੀ ਆਟਾ ਲੈ ਕੇ ਆਵੋ। ਹਾਂਜੀ, ਸੋ ਨੰਬਰ ਨਾਲ ਦੀ ਨਾਲ ਤੁਸੀਂ ਪਹੁੰਚਣਾ ਐਮ ਐਸ ਇੰਟਰਨੈਸ਼ਨਲ ਜਿਊਲਰਸ ਦੇ ਸਰਦਾਰ ਮਹਿੰਗਾ ਸਿੰਘ ਸਰਾਫ ਜਿਊਲਰਸ ਮੁੱਲਾਪੁਰ ਵਾਲੇ। ਇਹ ਤੁਹਾਡੇ ਲਈ ਜੀ ਟੀ ਏ ਛੱਡੋ, ਟੋਰਾਂਟੋ ਆਰ ਪਾਰ ਕਿਸੇ ਵੀ ਏਰੀਆ ਦੇ ਵਿੱਚ ਤੁਸੀਂ ਰਹਿੰਦੇ ਹੋ, ਜੋ ਸੋਨੇ ਦੇ ਬਿਸਕੁਟ ਦੀ ਪ੍ਰਾਈਸ ਤੁਹਾਨੂੰ ਇਹ ਦੇ ਰਹੇ ਨੇ, ਮਾਰਕੀਟ ਦੇ ਵਿੱਚ ਕੋਈ ਬੀਟ ਛੱਡੋ, ਕੋਈ ਮੀਟ ਵੀ ਨਹੀਂ ਕਰ ਸਕਦਾ। ਬਿਆਲੀ ਸੌ ਡਾਲਰ ਨੂੰ ਸੋਨੇ ਦਾ ਬਿਸਕੁਟ ਦੇ ਰਹੇ ਆ ਕੰਪੀਟੀਟਰਸ ਮਾਰਕੀਟ 'ਚ ਤਕਰੀਬਨ ਤਕਰੀਬਨ ਬਿਆਲੀ ਸੌ ਡਾਲਰ ਨੂੰ। ਪਰ ਤੁਸੀਂ ਇਹਨਾਂ ਨੂੰ ਕਾਲ ਕਰਨੀ ਆ, ਪਹਿਲਾਂ ਨੰਬਰ ਨੋਟ ਕਰ ਲਓ। ਨੰਬਰ ਆ ਐਮ ਐਸ ਇੰਟਰਨੈਸ਼ਨਲ ਜਿਊਲਰਸ ਦਾ ਨੌਂ ਜ਼ੀਰੋ ਪੰਜ ਛੇ ਇੱਕ ਇੱਕ ਨੌਂ ਨੌਂ ਚੌਂ ਤਿੰਨ, ਨੌਂ ਜ਼ੀਰੋ ਪੰਜ ਛੇ ਇੱਕ ਇੱਕ ਨੌਂ ਨੌਂ ਚੌਂ ਤਿੰਨ ਇਹਨਾਂ ਦਾ ਫੋਨ ਨੰਬਰ ਹੈ। ਔਰ ਜੋ ਸੋਨੇ ਦੀ ਬਿਸਕੁਟ ਦੀ ਪ੍ਰਾਈਸ ਆ, ਸੋਮਵਾਰ ਸ਼ਾਮ ਦੇ ਛੇ ਵਜੇ ਤੱਕ ਦੀ ਤੁਸੀਂ ਰੱਖ ਲਓ, ਇਹ ਹੈਗੀ ਆ ਜੀ ਵਨ ਔਂਸ ਗੋਲਡ ਬਾਰ, ਜੋ ਇਹਨਾਂ ਦੀ ਪ੍ਰਾਈਸ ਹੈ ਇਹ ਤੁਹਾਨੂੰ ਕੈਨੇਡੀਅਨ ਚਾਰ ਹਜ਼ਾਰ ਡਾਲਰ, ਸਿਰਫ ਚਾਰ ਹਜ਼ਾਰ ਡਾਲਰ ਦੇ ਵਿੱਚ ਤੁਸੀਂ ਸੋਨੇ ਦਾ ਬਿਸਕੁਟ ਲੈ ਸਕਦੇ ਹੋ। ਕੈਨੇਡੀਅਨ ਚਾਰ ਹਜ਼ਾਰ, ਅਮਰੀਕਨ ਅਠਾਈ ਸੌ। ਅਤੇ ਜੇ ਤੁਸੀਂ ਲੈਣਾ ਤੀਹ ਗ੍ਰਾਮ ਚੌਵੀ ਕੈਰਟ ਸੋਨੇ ਦਾ ਕੜਾ ਤਾਂ ਸਿਰਫ ਇਹ ਤੁਹਾਨੂੰ ਮਿਲ ਜਾਵੇਗਾ ਉਨਤਾਲੀ ਸੌ ਕੈਨੇਡੀਅਨ ਡਾਲਰ, ਤਿੰਨ ਨੌਂ ਜ਼ੀਰੋ ਜ਼ੀਰੋ ਕੈਨੇਡੀਅਨ ਡਾਲਰ ਦੇ ਨਾਲ। ਨੌਂ ਜ਼ੀਰੋ ਪੰਜ ਛੇ ਇੱਕ ਇੱਕ ਨੌਂ ਨੌਂ ਚੌਂ ਤਿੰਨ, ਉਨੱਤੀ ਸੌ ਪਚਾਸੀ Drew Road, unit number ਇੱਕ ਇੱਕ ਛੇ, ਐਮ ਐਸ ਇੰਟਰਨੈਸ਼ਨਲ ਜਿਊਲਰਸ, ਸਰਦਾਰ ਮਹਿੰਗਾ ਸਿੰਘ ਸਰਾਫ ਜਿਊਲਰਸ ਮੁੱਲਾਪੁਰ ਵਾਲੇ ਤੁਹਾਡੇ ਲਈ ਸੋਨੇ ਦੇ ਬਿਸਕੁਟ ਦੀ ਪ੍ਰਾਈਸ। ਜੇ ਤੁਸੀਂ ਕਿਤੇ ਆਸੇ-ਪਾਸੇ ਤੁਹਾਨੂੰ ਕੋਈ ਕਹਿ ਰਿਹਾ ਕਿ ਨਹੀਂ ਜੀ ਤੁਹਾਨੂੰ ਸੋਨਾ ਨਹੀਂ ਮਿਲੇਗਾ ਜਾਂ ਫੇਕ ਆ ਜਾਂ ਇਹ ਆ ਉਹ ਆ, ਉਹਨਾਂ ਨੂੰ ਦੱਸੋ ਵੀ ਜੈਗ ਸਿੰਘ ਸੇਖੋਂ ਟੀਵੀ ਦੇ ਉੱਪਰ ਬੈਠ ਕੇ ਗੱਲ ਕਹਿ ਰਿਹਾ। ਚਾਲੀ ਸਾਲ ਪੁਰਾਣਾ ਬਿਜ਼ਨਸ ਆ ਇਹ ਜਿੱਥੇ ਮੈਂ ਗੱਲਬਾਤ ਕਰ ਰਿਹਾ। ਐਮ ਐਸ ਇੰਟਰਨੈਸ਼ਨਲ ਜਿਊਲਰਸ ਭਰੋਸੇਯੋਗ ਨਾਮ ਹੈ ਇੱਕ। ਖਰਾ ਸੋਨਾ ਲੈਣਾ, ਮਾਰਕੀਟ ਤੋਂ ਸਸਤੀ ਪ੍ਰਾਈਸ ਤੇ ਸੋਨੇ ਦਾ ਬਿਸਕੁਟ ਲੈਣਾ ਤਾਂ ਪਹੁੰਚੋ ਐਮ ਐਸ ਇੰਟਰਨੈਸ਼ਨਲ ਜਿਊਲਰਸ, ਨੌਂ ਜ਼ੀਰੋ ਪੰਜ ਛੇ ਇੱਕ ਇੱਕ ਨੌਂ ਨੌਂ ਚੌਂ ਤਿੰਨ। ਸੋਨੇ ਦੇ ਬਿਸਕੁਟ ਦੀ ਪ੍ਰਾਈਸ ਇੱਕ ਵਾਰ ਮੈਂ ਫੇਰ ਕਹਿ ਦਾਂ, ਕੈਨੇਡੀਅਨ ਚਾਰ ਹਜ਼ਾਰ ਡਾਲਰ ਤੁਹਾਨੂੰ ਇਹਨਾਂ ਤੋਂ ਮਿਲਣੀ ਆ। ਮਾਰਕੀਟ 'ਚ ਪਹਿਲਾਂ ਕਾਲ ਕਰੋ, ਮੇਰੀ ਗੱਲ ਤੇ ਯਕੀਨ ਨਹੀਂ ਕਰਨਾ, ਐਮ ਐਸ ਇੰਟਰਨੈਸ਼ਨਲ ਵਾਲੇ ਕੀ ਕਹਿੰਦੇ ਆ ਇਹਨਾਂ ਦੀ ਵੀ ਗੱਲ ਤੇ ਯਕੀਨ ਨਹੀਂ ਕਰਨਾ। ਤੁਸੀਂ ਮਾਰਕੀਟ 'ਚ ਕਾਲ ਕਰਕੇ ਪਤਾ ਕਰੋ, ਤੁਹਾਨੂੰ ਬਿਆਲੀ ਸੌ ਦੇ ਨੇੜੇ ਸੋਨੇ ਦਾ ਬਿਸਕੁਟ ਮਿਲ ਰਿਹਾ, ਬਟ ਤੁਹਾਨੂੰ ਐਮ ਐਸ ਇੰਟਰਨੈਸ਼ਨਲ ਜਿਊਲਰਸ ਵਾਲੇ ਸਿਰਫ ਚਾਰ ਹਜ਼ਾਰ ਕੈਨੇਡੀਅਨ ਡਾਲਰ ਨਾਲ ਦੇ ਰਹੇ ਆ। ਨੌਂ ਜ਼ੀਰੋ ਪੰਜ ਛੇ ਇੱਕ ਇੱਕ ਨੌਂ ਨੌਂ ਚੌਂ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਨੰਬਰ ਨੋਟ ਕਰੋ ਤੁਸੀਂ ਕਿਰਨ ਕੌਰ ਪੱਡਾ ਜੀ ਦਾ। ਤੁਸੀਂ ਕੈਨੇਡਾ 'ਚ ਨਵੇਂ ਹੋ, ਪੁਰਾਣੇ ਹੋ, ਕ੍ਰੈਡਿਟ ਗੁੱਡ ਆ, ਬੈਡ ਆ, ਘਬਰਾਉਣ ਦੀ ਲੋੜ ਨਹੀਂ। ਕਲੋਜ਼ਿੰਗ ਸਿਰ ਤੇ ਆ ਰਹੀ ਆ, ਘਬਰਾਉਣ ਦੀ ਲੋੜ ਨਹੀਂ। ਕਿਰਨ ਕੌਰ ਪੱਡਾ ਜੀ ਨਾਲ ਮੀਟਿੰਗ ਸੈਟਅਪ ਕਰੋ, ਕਾਲ ਕਰੋ ਉਹਨਾਂ ਨੂੰ। ਮੌਰਗੇਜ ਸੰਬੰਧੀ ਕੋਈ ਵੀ ਸੇਵਾ ਲੈਣੀ ਆ, ਚਾਰ ਇੱਕ ਛੇ ਸੱਤ ਇੱਕ ਜ਼ੀਰੋ ਦੋ ਜ਼ੀਰੋ ਦੋ ਜ਼ੀਰੋ, ਚਾਰ ਇੱਕ ਛੇ ਸੱਤ ਇੱਕ ਜ਼ੀਰੋ ਦੋ ਜ਼ੀਰੋ ਦੋ ਜ਼ੀਰੋ, ਕਿਰਨ ਕੌਰ ਪੱਡਾ ਜੀ ਨਾਲ ਗੱਲਬਾਤ ਆ ਉਹ ਕੀਤੀ ਜਾ ਸਕਦੀ ਆ। ਸੋ ਚੱਲਦੇ ਹਾਂ ਆਪਾਂ ਆਪਣੇ ਅੱਜ ਦੇ ਵਿਸ਼ੇ ਵੱਲ। ਬਟ ਅੱਜ ਅਸੀਂ ਦੀਪ ਸਿੱਧੂ ਨੂੰ ਯਾਦ ਕਰ ਰਹੇ ਹਾਂ। ਫਰਵਰੀ ਪੰਦਰਾਂ ਦੋ ਹਜ਼ਾਰ ਬਾਈ ਨੂੰ ਦੀਪ ਸਿੱਧੂ ਦਾ ਐਕਸੀਡੈਂਟ 'ਚ ਮੌਤ ਹੁੰਦੀ ਆ। ਹੁਣ ਉਹ ਐਕਸੀਡੈਂਟ ਸੀ, ਉਹ ਪਲੈਨਡ ਸੀ, ਉਹ ਰੱਬ ਜਾਣਦਾ, ਉਹ ਦੀਪ ਸਿੱਧੂ ਜਾਣਦਾ ਜਾਂ ਉਹ ਦਿਮਾਗ ਜਾਣਦੇ ਜਿਨ੍ਹਾਂ ਨੇ ਸਾਜ਼ਿਸ਼ਾਂ ਘੜੀਆਂ ਨੇ। ਕੀ ਆ ਐਕਚੁਅਲ ਦੇ ਵਿੱਚ ਇਹਦੀ ਵੀ ਸੱਚਾਈ ਹਾਲੇ ਤੱਕ ਸਾਡੇ ਸਾਹਮਣੇ ਉਹ ਨਹੀਂ ਆਈ ਤੇ ਨਾ ਹੀ ਕਦੇ ਆਵੇਗੀ, ਕਿਉਂਕਿ ਸਾਡੇ ਲੀਡਰਾਂ ਨੇ ਇਹਦੇ ਤੇ ਸਿਆਸਤ ਕੀਤੀ ਆ, ਕੁਰਸੀਆਂ ਲੈ ਲਈਆਂ, ਸੀਟਾਂ ਜਿੱਤ ਗਏ ਹੋ। ਤੁਸੀਂ ਵੀ ਦੀਪ ਸਿੱਧੂ ਦੀ ਮੌਤ ਨੂੰ ਬਾਅਦ ਵਿੱਚ ਠੰਡੇ ਬਸਤੇ 'ਚ ਪਾਤਾ। ਤੁਸੀਂ ਦੀਪ ਸਿੱਧੂ ਦੇ ਇਨਸਾਫ ਦੇ ਲਈ ਕੋਈ ਗੱਲਬਾਤ ਨਹੀਂ ਕੀਤੀ। ਤੁਸੀਂ ਤਾਂ ਇੱਥੋਂ ਤੱਕ ਬਿਆਨ ਦੇ ਦਿੱਤੇ ਕਿ ਮੈਂ ਆਪਣੇ ਆਪ ਜਿੱਤਿਆ, ਇਹਦੇ 'ਚ ਸਿੱਧੂ ਮੂਸੇਵਾਲੇ ਦੀ ਮੌਤ ਦਾ ਜਾਂ ਦੀਪ ਸਿੱਧੂ ਦੀ ਮੌਤ ਦਾ ਕੋਈ ਹੱਥ ਨਹੀਂ। ਤੁਸੀਂ ਕੁਰਸੀ ਲੈ ਲਈ, ਤੁਸੀਂ ਭੁੱਲ ਗਏ, ਵੋਟਾਂ ਤਾਂ ਫੇਰ ਆ ਗਈਆਂ, ਦੁਬਾਰਾ ਜਿੱਤੇ ਹੋ ਨਹੀਂ ਜਿੱਤੇ ਹੋ, ਕਿਉਂਕਿ ਲੋਕ ਤੁਹਾਡੇ ਨਾਲ ਜਿਹੜੀਆਂ ਗੱਲਾਂ ਕਰਕੇ ਜੁੜੇ ਸੀ, ਤੁਹਾਨੂੰ ਅਹਿਸਾਸ ਹੋਣਾ ਹੋ ਜਾਣਾ ਚਾਹੀਦਾ। ਤੁਸੀਂ ਅੱਜ ਪੋਸਟਾਂ ਪਾ ਰਹੇ ਹੋ, ਚੰਗੀ ਗੱਲ ਆ, ਬਟ ਤੁਸੀਂ ਦੀਪ ਸਿੱਧੂ ਦੀ ਮੌਤ ਦਾ ਇਨਸਾਫ ਆ ਨਹੀਂ ਦਵਾ ਸਕੇ। ਤੁਸੀਂ ਕੋਈ ਪੈਰਵੀ ਨਹੀਂ ਕੀਤੀ ਉਹਦੇ ਕੇਸ ਦੀ, ਉਹਦਾ ਦੁਨੀਆ 'ਚ ਸੱਚ ਲੈ ਕੇ ਆਉਣ ਨੂੰ। ਸੋ ਗੱਲਬਾਤ ਆ, ਤੁਸੀਂ ਮੇਰੇ ਨਾਲ ਸਹਿਮਤ ਵੀ ਹੋ ਸਕਦੇ ਹੋ, ਅਸਹਿਮਤ ਵੀ ਹੋ ਸਕਦੇ ਹੋ, ਤੁਹਾਡੇ ਆਪਣੇ ਵਿਚਾਰ ਹੋ ਸਕਦੇ ਨੇ। ਉਮੀਦ ਆ ਤੁਸੀਂ ਵੀ ਜਿਹੜਾ ਦੀਪ ਸਿੱਧੂ ਨੂੰ ਸਾਡੇ ਆਪਣੇ ਸ਼ੋਅ ਦੇ ਵੱਲੋਂ ਜਿਹੜਾ ਇੱਕ ਟ੍ਰਿਬਿਊਟ ਆ, ਤੁਸੀਂ ਇਸ ਚੀਜ਼ ਨੂੰ ਪਸੰਦ ਕੀਤਾ ਹੋਵੇਗਾ ਤੇ ਤੁਹਾਡੇ ਮਨਾਂ ਦੇ ਵਿੱਚ ਵੀ ਇੱਕ ਵਾਰ ਫੇਰ ਆ ਉਸ ਸਾਡੇ ਇੱਕ ਦੂਰ ਅੰਦੇਸ਼ੀ ਨੌਜਵਾਨ ਦੀ ਆ ਜਿਹੜੀ ਇਮੇਜ ਆ ਤੁਹਾਡੇ ਮਨਾਂ ਦੇ ਵਿੱਚ ਜ਼ਰੂਰ ਆਈ ਹੋਵੇਗੀ ਅਤੇ ਜ਼ਰੂਰ ਸਾਨੂੰ ਇਹਨਾਂ ਦੀਆਂ ਗੱਲਾਂ ਬਾਤਾਂ ਸਾਨੂੰ ਕਰਦੇ ਰਹਿਣਾ ਚਾਹੀਦਾ। ਵੈਸੇ ਤਾਂ ਬਿਲਕੁਲ ਸਾਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ, ਬਟ ਜਦੋਂ ਹਾਂ ਕੋਈ ਖਾਸ ਆ, ਸਪੈਸ਼ਲੀ ਕੋਈ ਉਹਨਾਂ ਦੀ ਡੈਥ ਐਨਵਰਸਰੀ ਆ, ਅੱਜ ਤੋਂ ਤਿੰਨ ਸਾਲ ਪਹਿਲਾਂ ਦੀਪ ਸਿੱਧੂ ਦੀ ਮੌਤ ਹੋਈ ਸੀ ਔਰ ਉਹਨਾਂ ਦਿਨਾਂ ਤੇ ਆ ਕੇ ਜ਼ਰੂਰ ਸਾਨੂੰ ਇਹਨਾਂ ਸਾਡੇ ਨੌਜਵਾਨਾਂ ਦੀਆਂ, ਸਾਡੇ ਇੱਕ ਯੋਧਿਆਂ ਵਰਗਾ ਸਾਡਾ ਨੌਜਵਾਨ ਸੀ ਇਹ, ਇਹਦੀਆਂ ਗੱਲਾਂ ਬਾਤਾਂ ਸਾਨੂੰ ਜ਼ਰੂਰ ਕਰਨੀਆਂ ਚਾਹੀਦੀਆਂ ਨੇ, ਇਹਨਾਂ ਨੂੰ ਯਾਦ ਕਰਨਾ ਚਾਹੀਦਾ। ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜ਼ਰੂਰ ਗੱਲ ਕਰਿਓ ਇਹਦੀ, ਕਿਉਂਕਿ ਮਨਾਂ 'ਚੋਂ ਸਾਡੇ ਇਹ ਨਹੀਂ ਲੋਕ ਵਿਸਰਨੇ ਚਾਹੀਦੇ, ਮਨਾਂ ਦੇ ਵਿੱਚ ਇਹ ਲੋਕ ਸਾਡੇ ਜਿਉਂਦੇ ਰਹਿਣੇ ਚਾਹੀਦੇ ਆ। ਤੁਹਾਡਾ ਫੇਰ ਇੱਕ ਵਾਰ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ Prime Punjab Media ਦੇ ਵਿੱਚ। ਮੈਂ ਤੁਹਾਡਾ ਹੋਸਟ ਦੋਸਤ ਜੈਕ ਸਿੰਘ ਸੇਖੋਂ। ਨੰਬਰ ਹੈ ਸਟੂਡੀਓ ਦਾ ਨੌਂ ਜ਼ੀਰੋ ਪੰਜ ਚਾਰ ਜ਼ੀਰੋ ਪੰਜ ਜ਼ੀਰੋ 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 ਦੋ ਔਰ ਜਾਂ ਤੁਸੀਂ ਟਿਕਟੌਕ ਦੇ ਉੱਪਰ ਵੀ ਕਮੈਂਟ ਵਗੈਰਾ ਕਰ ਸਕਦੇ ਹੋ। ਗੱਲਬਾਤ ਅਸੀਂ ਕਰਨੀ ਚਾਹੁੰਦੇ ਹਾਂ ਜੋ ਹੁਣ ਤੋਂ ਇੱਕ ਡੇਢ ਘੰਟੇ ਦੇ ਵਿੱਚ ਵਿੱਚ ਪੰਜਾਬ ਦੇ ਸ਼੍ਰੀ ਅੰਮ੍ਰਿਤਸਰ ਉੱਥੇ ਇੱਕ ਫਿਰ ਫਲਾਈਟ ਲੈਂਡ ਹੋ ਰਹੀ ਆ ਅਮਰੀਕਾ ਦੀ। ਉਹ ਸ਼ਾਇਦ ਮਿਲਟਰੀ ਵਾਲਾ ਪਲਾਨ ਹੀ ਆ ਜਿਹੜਾ ਪਲੇਨ ਆ ਜਿਹੜਾ ਹੋਵੇਗਾ, ਜਿਵੇਂ ਪਿਛਲਾ ਸੀ ਉਹਨਾਂ ਦਾ ਜਦੋਂ ਸੌ ਸਮਥਿੰਗ ਇੱਕ ਸੌ ਚਾਰ ਦੇ ਕਰੀਬ ਲੋਕ ਉਦੋਂ ਗਏ ਸਨ, ਔਰ ਹੁਣ ਤਕਰੀਬਨ ਟੋਟਲ ਇੱਕ ਸੌ ਉੱਨੀ ਲੋਕਾਂ ਨਾਲ ਭਰਿਆ ਜਹਾਜ਼ ਇੱਕ ਵਾਰ ਫੇਰ ਅਮਰੀਕਾ ਤੋਂ ਡਿਪੋਰਟ ਕਰਕੇ ਉਹਨੂੰ ਅੰਮ੍ਰਿਤਸਰ ਦੀ ਧਰਤੀ ਦੇ ਉੱਪਰ ਲੈਂਡ ਕੀਤਾ ਜਾਵੇਗਾ, ਉੱਥੇ ਉਤਾਰਿਆ ਜਾਵੇਗਾ। ਰਾਜਨੀਤੀ ਚੱਲ ਰਹੀ ਹੈ ਇਹਦੇ ਉੱਪਰ ਵੀ ਕਿ ਪੰਜਾਬ ਨੂੰ ਹੀ ਕਿਉਂ ਚੁਣਿਆ ਜਾਂਦਾ, ਕਿ ਪੰਜਾਬ ਦੀ ਛਵੀ ਦੁਨੀਆ ਦੇ ਵਿੱਚ ਖਰਾਬ, ਪੰਜਾਬ ਦੀ ਇਮੇਜ ਖਰਾਬ ਕਰਨਾ ਚਾਹੁੰਦੇ ਨੇ ਜਾਂ ਇਹ ਦਿਖਾਉਣਾ ਚਾਹੁੰਦੇ ਨੇ ਕਿ ਤੁਹਾਡੀ ਬਾਰਡਰ ਸਟੇਟ ਹੈ ਤੇ ਇੱਥੇ ਜਿਹੜਾ ਅਮਰੀਕਾ ਦਾ ਫੌਜੀ ਜਹਾਜ਼ ਆ ਅਸੀਂ ਉਤਾਰ ਦਿੱਤਾ ਹੈ। ਸਾਈਨ ਕੁਝ ਸਹੀ ਨਹੀਂ ਲੱਗ ਰਹੇ। ਮੈਂ ਗਿਣਤੀ ਤੇ ਜਾਣ ਤੋਂ ਪਹਿਲਾਂ, ਕਿਉਂਕਿ ਸਾਡੇ ਵੀਰ ਆ ਸਾਡੇ ਨਾਲ ਜੁੜਦੇ ਨੇ, ਜਿਵੇਂ ਮੇਰੇ ਆਪਣੇ ਇੱਕ ਇਟਲੀ ਤੋਂ ਕਾਲਰ ਨੇ ਰੈਗੂਲਰ, ਭੰਗੂ ਵੀਰ ਹੋਣੀ, ਉਹ ਕਾਲ ਕਰਦੇ ਹੁੰਦੇ ਨੇ ਲਾਜ਼ਮੀ, ਜਾਂ ਪ੍ਰੋਗਰਾਮ ਨਾਲ ਸੁਣ ਜੁੜੇ ਹੁੰਦੇ ਨੇ ਜਾਂ ਆਪਾਂ ਨੂੰ ਬਾਅਦ ਚ ਕਮੈਂਟ ਵਗੈਰਾ ਕਰਦੇ ਨੇ। ਸੋ ਮੈਨੂੰ ਪਿਛਲੇ ਸ਼ੋਅ ਤੋਂ ਬਾਅਦ ਉਹਨਾਂ ਦਾ ਮੈਸੇਜ ਆਇਆ, ਕਹਿੰਦੇ ਵੀਰ ਬਈ ਮੈਨੂੰ ਲੱਗ ਰਿਹਾ ਬਈ ਸਾਰੇ ਦੁਨੀਆ ਦੇ ਵਿੱਚ ਗੱਲ ਹੋ ਰਹੀ ਹੈ ਕਿ ਸਾਡੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ, ਅੰਮ੍ਰਿਤਸਰ ਦੀ ਧਰਤੀ ਦੇ ਉੱਪਰ ਉਹ ਡਿਪੋਰਟ ਹੋਏ ਲੋਕਾਂ ਦਾ ਜਹਾਜ਼ ਲਾਹ ਕੇ। ਉਹ ਕਹਿੰਦੇ ਵੀ ਮੈਂ ਇਹਨੂੰ ਇਸ ਤਰੀਕੇ ਨਾਲ ਸੋਚਦਾ ਕਿ ਇਹ ਸਾਡੇ ਪੰਜਾਬ ਦੇ ਜਿੰਨੇ ਨੌਜਵਾਨ ਆ ਉਹਦੇ ਵਿੱਚ ਆ ਰਹੇ, ਇਹ ਉਹਨਾਂ ਵਾਸਤੇ ਚੰਗੀ ਗੱਲ ਆ, ਬੈਨੀਫਿਟ ਗੱਲ ਆ ਕਿ ਜੇ ਕਿਤੇ ਇਹਨਾਂ ਨੂੰ ਗੁਜਰਾਤ ਜਾਂ ਕਿਸੇ ਹੋਰ ਪਾਸੇ ਉਤਾਰਿਆ ਜਾਂਦਾ ਤੇ ਹੋ ਸਕਦਾ ਸਾਡੇ ਜਿਹੜੇ ਪੰਜਾਬ ਦੇ ਨੌਜਵਾਨ ਆ ਇਹਨਾਂ ਨੂੰ ਬਿਨਾਂ ਹੀ ਗੱਲੋਂ ਕਿਸੇ ਕਹਿ ਕੇ, ਕਿਉਂਕਿ ਇਹ ਵੀ ਆਪਣੇ ਵੱਲੋਂ ਇੱਕ ਸੂਚੀ ਭੇਜਦੇ ਆ ਕਿ ਇਹ ਬੰਦਾ ਕ੍ਰਿਮੀਨਲ ਆ ਜਾਂ ਨਹੀਂ ਗਾ, ਕਿ ਇਹ ਵੀ ਹੋ ਸਕਦਾ ਸੀਗਾ ਕਿ ਉਹ ਨੌਜਵਾਨ ਪਹਿਲਾਂ ਤਾਂ ਉਧਰੋਂ ਖੱਜਲ ਖੁਆਰੀ ਹੋ ਕੇ ਆਏ, ਅਮਰੀਕਾ ਤੋਂ ਡਿਪੋਰਟ ਹੋ ਕੇ ਆਏ, ਚਾਲੀ ਚਾਲੀ ਲੱਖ ਰੁਪਈਆ ਏਜੰਟਾਂ ਨੂੰ ਦਿੱਤਾ, ਉਹ ਬੇਕਾਰ ਗਿਆ, ਗਾਰਬੇਜ ਹੋ ਗਿਆ, ਜ਼ਿੰਦਗੀ ਉਹਨਾਂ ਦੀ ਬੜੀ ਉਥਲ ਪੁਥਲ ਹੋ ਗਈ ਹੈ ਕਿਉਂਕਿ ਇੰਨਾ ਕਰਜ਼ਾ ਉਹ ਲਾਹੁਣਾ ਵੀ ਹੈ ਕਿਸੇ ਤਰੀਕੇ ਨਾਲ। ਉਹ ਕਹਿੰਦੇ ਵੀ ਜੇ ਉਹ ਪਿਛਲਾ ਜਹਾਜ਼ ਕਿਸੇ ਹੋਰ ਸਟੇਟ ਦੇ ਵਿੱਚ ਲਾਹ ਦਿੱਤਾ ਜਾਂਦਾ ਤੇ ਹੋ ਸਕਦਾ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਬਿਨਾਂ ਹੀ ਕਿਸੇ ਝੂਠੇ ਕੇਸਾਂ ਦੇ ਵਿੱਚ ਪਾ ਕੇ ਫਿਰ ਜੇਲ੍ਹਾਂ 'ਚ ਸੱਟ ਦਿੱਤਾ ਜਾਂਦਾ, ਰੈਕਟ ਦੇ ਵਿੱਚ ਸ਼ੋਅ ਕਰਨ ਦੇ ਲਈ ਕਿ ਇਹ ਲੋਕ ਤਾਂ ਕ੍ਰਿਮੀਨਲ ਸੀਗੇ ਤੇ ਸਾਡੇ ਭਾਰਤ ਨੂੰ, ਭਾਰਤ ਦੇ ਕਾਨੂੰਨ ਨੂੰ ਇਹਨਾਂ ਦੀ ਲੋੜ ਸੀ, ਇਹ ਤਾਂ ਇੱਥੋਂ ਭਗੌੜੇ ਹੋਏ ਲੋਕ ਸੀਗੇ ਜਾਂ ਕ੍ਰਿਮੀਨਲ ਸੀ। ਉਹ ਕਹਿੰਦੇ ਵੀ ਅਸੀਂ ਸੋਚਦੇ ਹਾਂ ਕਿ ਇਹ ਪੰਜਾਬ ਦੇ ਜਿਹੜੇ ਨੌਜਵਾਨ ਆ ਉਹਨਾਂ ਵਾਸਤੇ ਚੰਗੀ ਗੱਲ ਹੀ ਆ ਕਿ ਇਹ ਜਿਹੜਾ ਜਹਾਜ਼ ਆ ਸਿੱਧਾ ਸਾਡੇ ਪੰਜਾਬ 'ਚ ਉਤਰ ਰਿਹਾ, ਤੇ ਉਹ ਨਹੀਂ ਤਾਂ ਜਿਵੇਂ ਸਾਡੇ ਪਹਿਲਾਂ ਡਿਬਰੂਗੜ੍ਹ ਬੈਠੇ ਨੇ, ਸਾਡੇ ਜੇਲ੍ਹਾਂ 'ਚ ਬੰਦੀ ਸਿੰਘ ਬੈਠੇ ਨੇ, ਜਿਵੇਂ ਇੱਕ ਜੱਗੀ ਜੌਹਲ ਆ ਸਾਡਾ ਜਿਹੜਾ ਨੌਜਵਾਨ, ਸ਼ਾਇਦ ਉਹ ਇੰਗਲੈਂਡ ਤੋਂ ਨੇ, ਉਹ ਹਾਲੇ ਤੱਕ ਜੇਲ੍ਹਾਂ 'ਚ ਬੈਠਾ ਵੀ ਇਹ ਇਹ ਨੌਜਵਾਨ ਵੀ ਸਾਡੇ ਬਿਨਾਂ ਕਿਸੇ ਕਸੂਰ ਦੇ ਇਹਨਾਂ ਨੂੰ ਪਤਾ ਨਹੀਂ ਕਿੰਨੇ ਸਾਲ ਜੇਲ੍ਹਾਂ 'ਚ ਵਿੱਚ ਸੱਟ ਦਿੰਦੇ, ਕਿਉਂਕਿ ਜਿਹੋ ਜਿਹੀ ਇੰਡੀਆ ਦੇ ਵਿੱਚ ਰਾਜਨੀਤੀ ਹੋ ਰਹੀ ਹੈ ਅਸੀਂ ਜਾਣਦੇ ਹਾਂ। ਬਟ ਜੋ ਹੁਣ ਇਹ ਤਾਜ਼ਾ ਜਹਾਜ਼ ਇੱਕ ਉਤਰ ਰਿਹਾ, ਹਾਂ ਇਹ ਤੁਹਾਨੂੰ ਤੁਸੀਂ ਇਹ ਚੀਜ਼ ਨਾਲ ਸਹਿਮਤ ਹੋ, ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਆਉਣਾ ਸਹੀ ਗੱਲ ਆ ਸਾਡੇ ਨੌਜਵਾਨਾਂ ਦੇ ਲਈ, ਤਾਂ ਕਾਲ ਤੁਸੀਂ ਜ਼ਰੂਰ ਕਰਨੀ ਆ, ਆਪਣੇ ਵਿਚਾਰ ਦੇਣੇ ਨੇ।
ਔਰ ਜਿਹੜਾ ਤੁਹਾਨੂੰ ਮੈਂ ਦੱਸਾਂ ਕਿ ਜਿਹੜੇ ਇਸ ਵਾਰ ਤਕਰੀਬਨ ਇੱਕ ਸੌ ਉੱਨੀ ਲੋਕਾਂ ਦੇ ਨਾਲ ਭਰਿਆ ਜਹਾਜ਼ ਆ ਜਿਹੜਾ ਇੰਡੀਆ ਦੇ ਸਮੇਂ ਹੁਣ ਅੱਜ ਰਾਤ ਦਸ ਤੋਂ ਗਿਆਰਾਂ ਵਜੇ ਦੇ ਵਿੱਚ ਵਿੱਚ ਤਕਰੀਬਨ ਕਹਿ ਲਓ ਕਿ ਹੁਣ ਜਹਾਜ਼ ਨੇੜੇ ਸਾਢੇ ਕੁ ਗਿਆਰਾਂ ਬਾਰਾਂ ਵਜੇ ਆਪਣੇ ਇੱਥੋਂ ਦੇ ਸਮੇਂ ਮੁਤਾਬਕ ਆ ਉੱਥੇ ਲੈਂਡ ਕਰ ਜਾਵੇਗਾ। ਉਸ ਉਸ ਸਮੇਂ ਸੱਚਾਈ ਸਾਹਮਣੇ ਆਵੇਗਾ ਕਿ ਕੀ ਇਹਨਾਂ ਨੂੰ ਬੇੜੀਆਂ ਹੱਥ ਕੜੀਆਂ ਲਾਈਆਂ ਹੋਈਆਂ ਨੇ, ਕਿੱਦਾਂ ਦਾ ਵਿਹਾਰ ਰਿਹਾ। ਜਿਵੇਂ ਪਿਛਲੀ ਵਾਰ ਉਹਨਾਂ ਨੇ ਦੱਸਿਆ ਕਿ ਬੇੜੀਆਂ ਤੱਕ ਨਹੀਂ ਖੋਲ੍ਹੀਆਂ ਜਾਂਦੀਆਂ ਸੀ, ਖਾਣਾ ਪਾਣੀ ਵਾਸਤੇ ਵੀ ਜਾਂ ਵਾਸ਼ਰੂਮ ਵਗੈਰਾ ਜਾਣਾ ਉਦੋਂ ਵੀ ਪ੍ਰੋਬਲਮ ਆ ਰਹੀ ਸੀ ਤੇ ਇੱਕ ਕ੍ਰਿਮੀਨਲ ਲੋਕਾਂ ਵਾਂਗੂ, ਅੱਤਵਾਦੀਆਂ ਵਾਂਗੂ ਉਹਨਾਂ ਨੂੰ ਬੰਨ੍ਹ ਕੇ ਨੂੜਿਆ ਗਿਆ ਸੀ। ਸੋ ਇਹ ਵੀ ਉਸ ਸਮੇਂ ਜਹਾਜ਼ ਇੱਕ ਭਰ ਕੇ ਆ ਰਿਹਾ ਜਦੋਂ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਉਹ ਟਰੰਪ ਸਾਹਿਬ ਦੇ ਨਾਲ ਮਿਲ ਕੇ ਆਏ ਨੇ। ਕੀ ਉੱਥੇ ਜਿਹੜੇ ਸਾਡੇ ਮੋਦੀ ਸਾਹਿਬ ਆ ਇਹਨਾਂ ਨੂੰ ਉੱਥੇ ਗੱਲ ਚੁੱਕਣੀ ਨਹੀਂ ਬਣਦੀ ਸੀ, ਜਾਂ ਸਿਰਫ ਇਹੀ ਪੇਸ਼ਕਸ਼ ਰੱਖ ਦਿੰਦੇ ਕਿ ਜਿਵੇਂ ਦੂਸਰੇ ਦੇਸ਼ ਨੇ, ਮੰਗੋਲੀਆ ਵਗੈਰਾ ਨੇ, ਕੋਲੰਬੀਆ ਨੇ, ਵੀ ਉਹ ਕਹਿੰਦੇ ਅਸੀਂ ਆਪਣੇ ਜਹਾਜ਼ ਭੇਜਾਂਗੇ ਤੇ ਉਹਨਾਂ ਨੇ ਭੇਜੇ ਵੀ ਨੇ। ਕੀ ਭਾਰਤ ਵਰਗਾ ਇੱਕ ਦੇਸ਼ ਜਿਹੜਾ ਸੁਪਰ ਪਾਵਰ ਦੀਆਂ ਗੱਲਾਂ ਕਰਦਾ ਕਿ ਅਸੀਂ ਸੁਪਰ ਪਾਵਰ ਬਣਦੇ ਜਾ ਰਹੇ ਹਾਂ, ਕੀ ਉਹ ਅਮਰੀਕਾ ਸਾਹਮਣੇ ਇੱਕ ਨਿੱਕੀ ਜਿਹੀ ਗੱਲ ਨਹੀਂ ਰੱਖ ਸਕਦਾ ਸੀ ਕਿ ਠੀਕ ਆ, ਤੁਹਾਡੇ ਕਾਨੂੰਨ ਮੁਤਾਬਕ ਉਹ ਲੋਕ ਇਲੀਗਲ ਨੇ, ਨਜਾਇਜ਼ ਤਰੀਕੇ ਨਾਲ ਤੁਹਾਡੇ ਦੇਸ਼ ਦੇ ਵਿੱਚ ਐਂਟਰ ਹੋਏ ਨੇ, ਤੁਹਾਡੀ ਗੱਲ ਨਾਲ ਅਸੀਂ ਸਹਿਮਤ ਹਾਂ, ਪਰ ਉਹ ਸਾਡੇ ਦੇਸ਼ ਦੇ ਵਸ ਵਸਨੀਕ ਨੇ, ਅਸੀਂ ਉਹਨਾਂ ਦੇ ਨਾਲ ਇਹ ਜਿਹੜਾ ਅਣਮਨੁੱਖੀ ਵਰਤਾਰਾ ਅਸੀਂ ਨਹੀਂ ਹੋਣ ਦਿਆਂਗੇ। ਤੁਸੀਂ ਆਪਣੇ ਦੇਸ਼ 'ਚ ਨਹੀਂ ਰੱਖਣੇ, ਤੁਸੀਂ ਕੱਢਣਾ ਚਾਹੁੰਦੇ ਹੋ, ਪਰ ਉਹ ਸਾਡੇ ਦੇਸ਼ ਦਾ ਸਨਮਾਨ ਨੇ, ਸਨਮਾਨ ਨੇ ਤੇ ਅਸੀਂ ਉਹਨਾਂ ਨੂੰ ਆਪਣੇ ਜਹਾਜ਼ਾਂ 'ਚ ਲੈ ਕੇ ਜਾਵਾਂਗੇ ਪੂਰੀ ਇੱਜ਼ਤ ਦੇ ਨਾਲ ਤੇ ਉਹਨਾਂ ਦਾ ਅੱਗੇ ਜੋ ਹੋਵੇਗਾ ਉਹ ਵੇਖਿਆ ਜਾਵੇਗਾ। ਜਦੋਂ ਅਮਰੀਕੀ ਪੱਤਰਕਾਰ ਨੇ ਇੱਕ ਨੇ ਨਰਿੰਦਰ ਮੋਦੀ ਸਾਹਿਬ ਨੂੰ ਗੌਤਮ ਅਡਾਨੀ ਬਾਰੇ ਪੁੱਛਿਆ, ਉਸ ਸਮੇਂ ਮੋਦੀ ਸਾਹਿਬ ਦਾ ਇਹੀ ਜਵਾਬ ਸੀ ਕਿ ਇੰਡੀਆ ਇੱਕ ਲੋਕਤੰਤਰਕ ਦੇਸ਼ ਹੈ, ਉਹ ਅਸੀਂ ਹਰ ਇੱਕ ਦੀ ਕਦਰ ਕਰਦੇ ਹਾਂ, ਹਰੇਕ ਨਾਗਰਿਕ ਦਾ ਸਨਮਾਨ ਹੈ। ਤੇ ਕੀ ਜਿਹੜੇ ਇੱਥੋਂ ਡਿਪੋਰਟ ਹੋ ਕੇ ਜਾ ਰਹੇ ਨੇ ਉਹਨਾਂ ਦਾ ਸਨਮਾਨ ਨਹੀਂਗਾ? ਕੀ ਉਹਨਾਂ ਵਾਸਤੇ ਨਰਿੰਦਰ ਮੋਦੀ ਸਾਹਿਬ ਨੂੰ ਕੁਝ ਨਹੀਂ ਬੋਲਣਾ ਚਾਹੀਦਾ ਸੀ? ਇਹ ਗੱਲਾਂ ਵਿਚਾਰ ਚਰਚਾ ਮੰਗਦੀਆਂ ਨੇ, ਇਹ ਜਵਾਬ ਫਿਰ ਤੁਸੀਂ ਵੇਖੋ ਜਦੋਂ ਅਮਰੀਕੀ ਪੱਤਰਕਾਰ ਨੇ ਸਵਾਲ ਪੁੱਛਿਆ ਤਾਂ ਤੁਸੀਂ ਨਰਿੰਦਰ ਮੋਦੀ ਸਾਹਿਬ ਦਾ ਚਿਹਰਾ ਦੇਖੋ, ਕਿਉਂਕਿ ਭਾਰਤ ਨਹੀਂ ਗਾ ਕਿ ਜਿੱਥੇ ਤੁਸੀਂ ਤੁਹਾਡੇ ਮਨਪਸੰਦੀਦਾ ਸਵਾਲ ਹੋਣਗੇ ਕਿ ਅੰਬ ਕਿਵੇਂ ਚੂਪੇ ਜਾਂਦੇ ਆ। ਇਹ ਸਵਾਲ ਨਹੀਂ ਕਰਨੇ ਅਮਰੀਕੀ ਪੱਤਰਕਾਰਾਂ ਨੇ ਜਾਂ ਜਿਹੜੇ ਬਾਹਰਲਾ ਮੀਡੀਆ, ਉਹਨਾਂ ਨੇ ਤੁਹਾਨੂੰ ਜਿਹੜੇ ਸਖਤ ਸਵਾਲ ਆ ਪੁੱਛਣੇ ਨੇ ਤੇ ਤੁਹਾਨੂੰ ਜਵਾਬ ਉਹਨਾਂ ਦੇ ਪਤਾ ਹੋਣਾ ਚਾਹੀਦੇ ਨੇ। ਔਰ ਕਿਵੇਂ ਮੋਦੀ ਸਾਹਿਬ ਦਾ ਇੱਕੋ ਦਮ ਚਿਹਰਾ ਬਦਲ ਜਾਂਦਾ ਜਦੋਂ ਅਮਰੀਕੀ ਪੱਤਰਕਾਰ ਗੌਤਮ ਅਡਾਨੀ ਬਾਰੇ ਸਵਾਲ ਕਰਦੇ ਨੇ ਕਿ ਤੁਸੀਂ ਇਹਦੇ ਤੇ ਕੀ ਕਰ ਰਹੇ ਹੋ ਜਾਂ ਕੀ ਸੋਚ ਰਹੇ ਹੋ। ਸੋ ਜ਼ਰੂਰ, ਔਰ ਹੁਣ ਇੱਕ ਸੌ ਜਿਹੜੇ ਹੁਣ ਅਸੀਂ ਵਾਪਸ ਪੰਜਾਬ ਦੀ ਗੱਲ ਕਰੀਏ, ਇੱਕ ਸੌ ਉੱਨੀ ਲੋਕ ਆ ਜਿਹੜੇ ਉੱਥੇ ਪਹੁੰਚ ਰਹੇ ਨੇ। ਸੋ ਇਸ ਵਾਰ ਕੀ ਹੋਇਆ, ਕਿਉਂਕਿ ਦਿੱਲੀ ਦੇ ਵਿੱਚ ਕਰਾਰੀ ਹਾਰ ਹੋ ਗਈ ਆਮ ਆਦਮੀ ਪਾਰਟੀ ਦੀ, ਤੇ ਹੁਣ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਵਿਹਲੇ ਹੋ ਗਏ ਨੇ। ਸੋ ਹੁਣ ਵਿਹਲੇ ਹੋ ਗਏ ਨੇ ਤੇ ਹੁਣ ਕਹਿੰਦੇ ਜੀ ਅਸੀਂ ਜਾਵਾਂਗੇ ਉੱਥੇ, ਉਹਨਾਂ ਦੇ ਲਈ ਪਹੁੰਚੇ ਨੇ। ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਦੇ ਆਪਣੇ ਫੇਸਬੁੱਕ ਪੇਜ ਦੇ ਉੱਪਰ ਵੀ ਉਹ ਪ੍ਰੈਸ ਕਾਨਫਰੰਸਾਂ ਵੀ ਕਰ ਰਹੇ ਨੇ। ਇਸੇ ਮੁੱਦੇ ਨੂੰ ਲੈ ਕੇ ਮੈਨੂੰ ਲੱਗਦਾ ਤੀਸਰੀ ਤੀਸਰੀ ਵਾਰ ਉਹ ਮੀਡੀਆ ਦੇ ਸਾਹਮਣੇ ਆ ਚੁੱਕੇ ਨੇ, ਕਿਉਂਕਿ ਹੁਣ ਉਹ ਉਹਨਾਂ ਨੂੰ ਪਤਾ ਅਹਿਸਾਸ ਹੋ ਗਿਆ ਭਗਵੰਤ ਮਾਨ ਜੀ ਨੂੰ ਵੀ ਕਿ ਪੰਜਾਬ ਦੇ ਵਿੱਚ ਜੇ ਅਸੀਂ ਆਪਣੀ ਸੱਤਾ ਬਚਾਉਣੀ ਆ ਤਾਂ ਹੁਣ ਸਾਨੂੰ ਜਾਗਣਾ ਪੈਣਾ, ਸਾਨੂੰ ਬੋਲਣਾ ਪੈਣਾ। ਤੁਸੀਂ ਪਿਛਲੇ ਦੋ ਢਾਈ ਮਹੀਨਿਆਂ ਤੋਂ ਜਦੋਂ ਤੋਂ ਦਿੱਲੀ ਦੀਆਂ ਇਲੈਕਸ਼ਨਾਂ ਅਨਾਉਂਸ ਹੋਈਆਂ, ਤੁਸੀਂ ਉੱਥੇ ਹੀ ਬੈਠੇ ਹੋ। ਪੰਜਾਬ ਦਾ ਪੂਰਾ ਸਾਡਾ ਸਾਰਾ ਮੰਤਰੀ ਮੰਡਲ ਉੱਥੇ ਤੁਰਿਆ ਫਿਰਦਾ ਸੀ, ਹੁਣ ਸਾਰੇ ਵਿਹਲੇ ਹੋ ਕੇ ਆ ਗਏ ਨੇ। ਪੰਜਾਬ ਦੀ ਹੁਣ ਇਹ ਗੱਲ ਕਰਦੇ ਨੇ ਤੇ ਇਹ ਤੁਹਾਡੇ ਪੰਜਾਬ ਦੇ ਵਾਸਤੇ ਫਾਇਦੇ ਦੀ ਗੱਲ ਹੀ ਆ ਕਿ ਇਹ ਹੁਣ ਕੁਝ ਨਾ ਕੁਝ ਕੰਮ ਕਰ ਜਾਣਗੇ। ਸੋ ਇਹ ਕਹਿੰਦੇ ਆ ਜੀ ਜਿਹੜੇ ਲੋਕ ਪਹੁੰਚੇ ਨੇ ਉਹਨਾਂ ਦੀਆਂ ਅਸੀਂ ਗੱਡੀਆਂ ਦਾ ਵੀ ਬੰਦੋਬਸਤ ਕੀਤਾ, ਜਿਹੜੇ ਲੋਕਾਂ ਨੇ ਅੱਗੇ ਕੋਈ ਹੋਰਾਂ ਜਿਹੜੇ ਸਟੇਟਾਂ ਤੋਂ ਆਏ ਨੇ ਜਿਹੜੇ ਲੋਕ ਨੇ ਉਹਨਾਂ ਦੇ ਲਈ ਕਹਿੰਦੇ ਅਸੀਂ ਫਲਾਈਟ ਦਾ ਪ੍ਰਬੰਧ ਕੀਤਾ, ਔਰ ਜਿਹੜੇ ਲੋਕ ਪੰਜਾਬ ਤੋਂ ਨੇ, ਹਰਿਆਣੇ ਤੋਂ ਨੇ, ਉਹਨਾਂ ਦੇ ਲਈ ਕਹਿੰਦੇ ਅਸੀਂ ਸਰਕਾਰ ਦੀਆਂ ਗੱਡੀਆਂ ਸਾਡੀਆਂ ਤਿਆਰ ਖੜੀਆਂ ਨੇ, ਉਹਨਾਂ ਵਾਸਤੇ ਖਾਣ ਪੀਣ ਦਾ, ਰਹਿਣ ਦਾ ਬੰਦੋਬਸਤ ਪੂਰਾ, ਜੇ ਉਹਨਾਂ ਨੇ ਗੁਰੂ ਘਰ ਮੱਥਾ ਟੇਕਣਾ ਉਹ ਉਹਨਾਂ ਦੀ ਮਰਜ਼ੀ ਆ। ਔਰ ਇੱਥੇ ਪੱਤਰਕਾਰਾਂ ਨੇ ਕਾਫੀ ਸਵਾਲ ਪੁੱਛੇ ਇਹਨਾਂ ਨੂੰ। ਹਾਂ, ਜਿਹੜੀ ਸਿਆਸਤ ਹੁੰਦੀ ਆ, ਸਿਆਸਤ ਇੱਕ ਵੱਖਰੀ ਚੀਜ਼ ਆ। ਇੱਥੇ ਵੀ ਮਾਨ ਸਾਹਿਬ ਨੇ ਬੀਜੇਪੀ ਨੂੰ ਟਾਰਗੇਟ ਕੀਤਾ, ਜਿਹੜਾ ਉਹ ਐਜ਼ ਏ ਪੋਲੀਟੀਸ਼ੀਅਨ ਉਹ ਜ਼ਰੂਰ ਕਰਨਗੇ ਕਿ ਪ੍ਰਧਾਨ ਮੰਤਰੀ ਮੋਦੀ ਸਾਹਿਬ ਉਹ ਫੇਲ ਰਹੇ ਨੇ, ਕਿ ਉਹ ਆਪਣਾ ਇੰਡੀਆ ਦਾ ਇੱਕ ਏਅਰ ਇੰਡੀਆ ਦਾ ਜਹਾਜ਼ ਉੱਥੇ ਨਹੀਂ ਭੇਜ ਸਕਦੇ ਸੀ, ਕਿ ਇਹਨਾਂ ਲੋਕਾਂ ਨੂੰ ਸਨਮਾਨ ਦੇ ਤਰੀਕੇ ਨਾਲ ਨਹੀਂ ਲਿਜਾਂਦਾ ਜਾ ਸਕਦਾ ਸੀ। ਸੋ ਇਹਦੇ ਵਿੱਚ ਸਤਾਹਠ ਲੋਕ ਆ ਜਿਹੜੇ ਸਾਡੇ ਪੰਜਾਬ ਤੋਂ ਨੇ, ਸੜਸਠ ਲੋਕ ਆ ਉਹ ਜਿਹੜੇ ਇਕੱਲੇ ਪੰਜਾਬੀ ਨੇ, ਤੇਤੀ ਲੋਕ ਹਰਿਆਣੇ ਤੋਂ ਨੇ, ਅੱਠ ਗੁਜਰਾਤ ਤੋਂ, ਤਿੰਨ ਯੂਪੀ ਤੋਂ ਨੇ, ਦੋ ਮਹਾਰਾਸ਼ਟਰ ਰਾਜਸਥਾਨ ਤੋਂ ਨੇ ਤੇ ਗੋਆ ਤੋਂ ਕੁਝ ਕੁ ਲੋਕ ਨੇ। ਔਰ ਇਹ ਜਿਹੜੇ ਬਾਕੀ ਆ ਜਿਵੇਂ ਗੁਜਰਾਤ, ਯੂਪੀ, ਮਹਾਰਾਸ਼ਟਰ, ਰਾਜਸਥਾਨ, ਗੋਆ, ਇਹ ਲੋਕ ਹੋ ਗਏ। ਇਹਨਾਂ ਵਾਸਤੇ ਉਹ ਕਹਿੰਦੇ ਅਸੀਂ ਇੱਕ ਫਲਾਈਟ ਦਾ ਬੰਦੋਬਸਤ ਇੱਥੋਂ ਕੀਤਾ, ਇੱਥੋਂ ਇਹਨਾਂ ਨੂੰ ਇਹਨਾਂ ਦੇ ਜਿਹੜੀਆਂ ਸਟੇਟਸ ਵਗੈਰਾ ਭੇਜ ਦਿੱਤਾ ਜਾਵੇਗਾ। ਪੰਜਾਬ ਦੇ ਲੋਕਾਂ ਵਾਸਤੇ ਜਦੋਂ ਸਵਾਲ ਪੁੱਛੇ ਗਏ ਕਿ ਇਹਦੇ ਤੇ ਤੁਸੀਂ ਕੀ ਕਰੋਗੇ, ਇਹਦੇ ਵਿੱਚ ਹੁਣ ਇਕੱਲੀ ਇਹ ਨਹੀਂ ਗਾ ਕਿ ਲੋਕ ਉੱਥੋਂ ਮੁੜ ਆਏ, ਇਹਦੇ ਵਿੱਚ ਬਹੁਤ ਅੱਗੇ ਚੀਜ਼ਾਂ ਆਉਣੀਆਂ ਨੇ। ਜਿਹੜੇ ਟਰੈਵਲ ਏਜੰਟ ਨੇ ਉਹ ਵੀ ਇਸ ਵਾਰ ਸ਼ਿਕੰਜੇ 'ਚ ਆਉਣਗੇ, ਉਹਨਾਂ 'ਤੇ ਵੀ ਕਾਰਵਾਈਆਂ ਹੋਣਗੀਆਂ। ਮਹਾਂ ਵੱਡੇ ਆ ਜਿਹੜੇ ਵੱਡੇ ਮਗਰਮੱਛ ਆ ਉਹ ਵੀ ਬਚ ਜਾਣਗੇ, ਉਹ ਤਾਂ ਬਚ ਹੀ ਜਾਣਗੇ। ਔਰ ਤੇ ਜਿਹੜਾ ਇਹ ਕਹਿੰਦੇ ਵੀ ਤੁਸੀਂ ਪੱਤਰਕਾਰਾਂ ਨੇ ਪੁੱਛਿਆ ਭਗਵੰਤ ਮਾਨ ਜੀ ਨੂੰ ਕਿ ਜਿਹੜੇ ਲੋਕ ਆ ਰਹੇ ਨੇ ਇਹਨਾਂ ਵਾਸਤੇ ਤੁਹਾਡਾ ਕੀ ਪ੍ਰਬੰਧ ਆ, ਕੀ ਤੁਸੀਂ ਕੋਈ ਇਹਨਾਂ ਨੂੰ ਨੌਕਰੀਆਂ ਦੇਵੋਗੇ, ਕੋਈ ਮੁਆਵਜ਼ਾ ਦੇਵੋਗੇ, ਕੀ ਕਿਵੇਂ ਇਹਨਾਂ ਦਾ ਵਿਹਾਰ ਕਰੋਗੇ, ਕਿਉਂਕਿ ਲੋਕ ਆਲਰੇਡੀ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਰੁਪਈਆ ਆਪਣਾ ਕਰਜ਼ਾ ਚੁੱਕ ਕੇ ਗਏ ਨੇ ਤੇ ਲੋਕ ਆਲਰੇਡੀ ਮਾੜੇ ਹਾਲਾਤਾਂ ਦੇ ਵਿੱਚ ਨੇ। ਉਹ ਕਹਿੰਦੇ ਵੀ ਅਸੀਂ ਵੇਖਾਂਗੇ ਜੇ ਕਿਸੇ ਦੀ ਕੋਈ ਐਜੂਕੇਸ਼ਨ ਹੋਈ ਤਾਂ ਉਹਨਾਂ ਨੂੰ ਅਸੀਂ ਕੋਈ ਟੈਸਟ ਵਗੈਰਾ ਦੇ ਦਾਂਗੇ, ਇੱਦਾਂ ਦਾ ਚੈਲੰਜਿੰਗ ਟੈਸਟ ਕਰਕੇ ਜੇ ਉਹ ਪਾਸ ਕਰਕੇ ਆਪਣੀ ਨੌਕਰੀ ਲਈ ਕੁਆਲੀਫਾਈ ਕਰ ਗਏ ਤਾਂ ਉਹ ਕਰ ਗਏ। ਜਾਂ ਉਹ ਕਹਿੰਦੇ ਮੰਨ ਲਓ ਕੋਈ ਬੰਦਾ ਅਮਰੀਕਾ ਦੇ ਵਿੱਚ ਉਹ ਕਹਿੰਦੇ ਕਿ ਮੈਂ ਰੈਸਟੋਰੈਂਟ ਚਲਾਉਂਦਾ ਸੀ ਉੱਥੇ, ਤੇ ਇਹਨੂੰ ਅਸੀਂ ਉਸ ਤਰ੍ਹਾਂ ਦੀਆਂ ਕੋਈ ਸਬਸਿਡੀਆਂ ਦੇ ਦੇਣਗੇ ਵੀ ਚਲੋ ਤੁਸੀਂ ਆਪਣਾ ਕੋਈ ਰੈਸਟੋਰੈਂਟ ਓਪਨ ਕਰ ਲਓ। ਹਾਂ, ਇਹ ਕੱਲ੍ਹ ਨੂੰ ਹੁੰਦਾ ਨਹੀਂ ਹੁੰਦਾ ਵੱਖਰੀ ਗੱਲ ਆ, ਬਟ ਇੱਕ ਵਾਰ ਬਿਆਨਬਾਜ਼ੀ ਕਰ ਰਹੇ ਨੇ, ਇਹ ਵੀ ਸਿਰਫ ਤਾਂ ਕਰ ਰਹੇ ਨੇ ਕਿਉਂਕਿ ਦਿੱਲੀ ਤੋਂ ਵਿਹਲੇ ਹੋ ਕੇ ਆ ਗਏ। ਪਿਛਲੀ ਵਾਰ ਅਸੀਂ ਦੇਖਿਆ ਕੋਈ ਪਹੁੰਚਿਆ ਉੱਥੇ ਇਹਨਾਂ ਦਾ ਕੋਈ ਚੱਜ ਦਾ ਲੀਡਰ? ਕੋਈ ਨਹੀਂ ਪਹੁੰਚਿਆ, ਸਾਰੇ ਤਾਂ ਦਿੱਲੀ ਬੈਠੇ ਸਨ।
ਸੋ ਇਸ ਵਾਰ ਜਿਹੜੀ ਗੱਲਬਾਤ ਉਹ ਨਵੇਂ ਤਰੀਕੇ ਨਾਲ ਆਈ ਆ। ਉਹਨਾਂ ਨੂੰ ਬੇੜੀਆਂ ਪਾ ਰਹੇ ਨੇ, ਬੇੜੀਆਂ ਪਾ ਕੇ ਭੇਜਿਆ, ਹੱਥ ਕੜੀਆਂ ਲਾਈਆਂ ਨੇ, ਕਿਹੜੇ ਜਹਾਜ਼ 'ਚ ਭੇਜਿਆ। ਕੁਝ ਕੁ ਘੰਟੇ ਡੇਢ ਘੰਟੇ ਤੱਕ ਆਪਣਾ ਸ਼ੋਅ ਵੈਸੇ ਓਵਰ ਹੋ ਚੁੱਕਿਆ ਹੋਵੇਗਾ ਉਦੋਂ ਤੱਕ, ਤੇ ਇਹ ਚੀਜ਼ ਆ ਉਦੋਂ ਤੱਕ ਸਾਡੇ ਜਿਹੜੀ ਆ ਸਾਹਮਣੇ ਉਹ ਚੀਜ਼ ਆ ਜਾਵੇਗੀ। ਮਨਪ੍ਰੀਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੈਕ ਸਾਹਿਬ ਤੇ ਸਰੋਤਿਆਂ ਨੂੰ ਵੀ।
ਹਾਂਜੀ ਵੀ, ਸਤਿ ਸ੍ਰੀ ਅਕਾਲ।
ਅੱਜ ਦੀਪ ਸਿੱਧੂ ਨੂੰ ਯਾਦ ਕੀਤਾ ਜਾਂਦਾ। ਦੇਖ ਲਓ ਟਾਈਮ ਕਿੰਨੀ ਛੇਤੀ ਨਿਕਲ ਗਿਆ, ਤਿੰਨ ਸਾਲ ਹੋ ਗਏ।
ਹਾਂਜੀ
ਸ਼ਰਧਾ ਦੇ ਫੁੱਲ ਭੇਟ ਕਰਦੇ ਆ। ਅੱਜ ਜਥੇਦਾਰ ਸਾਹਿਬ ਵੀ ਆਪਣੇ ਪਹੁੰਚੇ ਹੋਏ ਸੀ ਉੱਥੇ, ਤੇ ਮਨਪ੍ਰੀਤ ਸਿੰਘ ਜਾਲੀ ਦੇ ਵੀ ਦਰਸ਼ਨ ਹੋਏ ਨੇ ਮੈਨੂੰ ਥੋੜੇ ਜਿਹੇ, ਬਾਕੀ ਹੋਰ ਵੀ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ।
ਹਾਂਜੀ ਜੀ ਹਾਂਜੀ
ਦੇਖੋ, ਜਿੱਥੇ ਉਹ ਪਹੁੰਚਿਆ ਸੀ ਉੱਥੇ ਆਮ ਆਦਮੀ ਦਾ ਪਹੁੰਚਣ ਦਾ ਬਹੁਤ ਘੱਟ ਚਾਂਸ ਨੇ, ਬਹੁਤ ਉੱਚ ਵਿੱਦਿਆ ਹਾਸਲ ਕੀਤੀ ਸੀ, ਪਰ ਅਸੀਂ ਸਾਡੇ ਹਿੱਸੇ 'ਚ ਉਹ ਪੰਜਾਬੀਆਂ ਦੇ ਦੇਰ ਬਾਅਦ ਆਇਆ, ਪਹਿਲਾਂ ਲੋਕਾਂ ਨੇ ਹੋਰਾਂ ਨੇ ਯੂਜ਼ ਕਰ ਲਿਆ।
ਹਾਂ ਹਾਂਜੀ
ਚਲੋ
ਜੀ ਬਿਲਕੁਲ।
ਜਿਹੜੀ ਦੇਖੋ ਜਦੋਂ ਉਹਦੀ ਡੈਥ ਵੀ ਹੋਈ ਹੈ ਨਾ, ਜਿੱਦਾਂ ਤੁਸੀਂ ਪਹਿਲਾਂ ਜੈਕ ਸਾਹਿਬ ਗੱਲ ਕਰਦੇ ਸੀ, ਉਹ ਸ਼ੱਕ ਦੇ ਘੇਰੇ ਦੇ ਵਿੱਚ ਆਉਂਦਾ ਸੀ। ਪਰ ਮਨਜੀਤ ਸਿੰਘ ਦਾ ਜਿਹੜਾ ਉਹਦਾ ਛੋਟਾ ਬ੍ਰਦਰ ਹੈ, ਆਪਣੇ ਰੇਡੀਓ ਤੇ ਵੀ ਕਈ ਵਾਰ ਹਾਂ ਆਏ ਨੇ, ਉਹ ਗੱਲ ਵੀ ਹੋਈ ਹੈ, ਪਰ ਉਹਨਾਂ ਦਾ ਵੀ ਮੈਨੂੰ ਵਧੀਆ ਰੋਲ ਨਹੀਂ ਸੀ ਦੇਖਿਆ ਜਿੰਨੀ ਛੇਤੀ ਉਹਨਾਂ ਨੇ
ਮਨਦੀਪ, ਹਾਂਜੀ ਹਾਂ, ਕਿਸੇ ਨੇ ਵੀ ਮਨਪ੍ਰੀਤ ਵੀਰ, ਕਿਸੇ ਨੇ ਵੀ, ਚਾਹੇ ਉਹ ਦੀਪ ਸਿੱਧੂ ਦੇ ਪਰਿਵਾਰਕ ਮੈਂਬਰ ਹੋਣ, ਉਹਦਾ ਜਿਹੜਾ ਮਨਦੀਪ ਸਿੱਧੂ ਸ਼ਾਇਦ ਛੋਟਾ ਕਿ ਵੱਡਾ ਭਰਾ ਉਹ ਆ, ਜਾਂ ਸਾਡੇ ਸਿਮਰਜੀਤ ਮਾਨ ਸਾਹਿਬ ਨੇ, ਜਾਂ ਹੋਰ ਵੀ ਜਿੰਨੇ ਲੋਕ ਨੇ, ਕਿਸੇ ਨੇ ਪੈਰਵਾਈ ਨਹੀਂ ਕੀਤੀ। ਸਿਆਸਤ ਜ਼ਰੂਰ ਕਰ ਗਏ ਆ। ਅੰਮ੍ਰਿਤਪਾਲ ਉਹਨਾਂ ਨੇ ਵੀ ਕੋਈ ਗੱਲ ਨਹੀਂ ਕੀਤੀ, ਇਹਨਾਂ ਨੇ ਵੀ ਕੋਈ ਸਟੈਪ ਨਹੀਂ ਚੱਕਿਆ।
ਬਿਲ ਕੈਸ਼ ਕੀਤਾ ਬਸ ਜਿਹਨੇ ਵੀ ਕੀਤਾ, ਪਰ
ਹਾਂ, ਕੈਸ਼ ਜ਼ਰੂਰ ਕਰ ਗਏ। ਇਹਦੇ 'ਚ ਸਾਰਿਆਂ ਨੂੰ ਅਸੀਂ ਇੱਕੋ ਰਸੇ ਨਿਭਾਵਾਂਗੇ।
ਬਿਲਕੁਲ, ਪਰ ਅਸੀਂ ਉਹ ਤੋਂ ਕੰਮ ਨਹੀਂ ਲੈ ਸਕੇ, ਬਹੁਤ ਕੌਮ ਨੂੰ ਘਾਟਾ ਪਿਆ।
ਹੂੰ
ਕਿਉਂਕਿ ਜੇ ਦੇਖਿਆ ਜਾਵੇ ਲੱਗਦਾ ਸੀਗਾ ਕਿ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਪਾਰਟੀ ਆ ਉਹਨੂੰ ਅੱਗੇ ਵਧਾਊਗਾ ਉਹ ਪੂਰਾ ਪ੍ਰਤੱਖ ਸੀ, ਪਰ ਚਲੋ ਖੈਰ ਏਦਾਂ ਹੀ ਹੁੰਦਾ, ਕਿਉਂਕਿ ਡੀਪ ਸਟੇਟ ਦੀ ਪਾਲਿਸੀ ਨੂੰ ਸਮਝਣ ਲਈ ਮਹਾ ਦਿਮਾਗ ਚਾਹੀਦਾ, ਦਿਮਾਗ ਨਹੀਂ ਚਾਹੀਦਾ।
ਹਾਂਜੀ ਹੂੰ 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 ਜੀ। ਸੋ ਮੇਰੀ ਮੁਲਾਕਾਤ ਤੁਹਾਡੇ ਨਾਲ ਹੋਵੇਗੀ ਕੱਲ ਨੂੰ ਜੇ ਵੈਦਰ ਸਹੀ ਰਿਹਾ, ਅਤੇ ਨਹੀਂ ਅਗਲੇ ਆਪਣਾ ਸ਼ਨੀਵਾਰ। ਦੇਸੀ ਚੱਕੀ ਦਾ ਨੰਬਰ ਨੋਟ ਕਰ ਲਓ, ਚਾਰ ਇੱਕ ਛੇ ਛੇ ਪੰਜ ਪੰਜ ਚਾਰ ਚਾਰ ਚਾਰ। ਵੈਦਰ ਖਰਾਬ ਆ, ਦਸ ਕਿਲੋਮੀਟਰ ਤੱਕ ਇਹ ਆਟੇ ਦੀ ਡਿਲੀਵਰੀ ਫ੍ਰੀ ਕਰਦੇ ਨੇ। ਨਾਰਮਲ ਕਣਕ, ਚੌਲਾਂ, ਮੱਕੀ ਦਾ ਆਟਾ ਨਹੀਂਗਾ, ਇਹਨਾਂ ਦਾ ਆਟਾ ਅਠਾਰਾਂ ਮਿਲਟ, ਅਠਾਰਾਂ ਚੀਜ਼ਾਂ ਪਾ ਕੇ ਆਟਾ ਤਿਆਰ ਕਰਦੇ ਨੇ। ਤੁਹਾਡੇ ਸਰੀਰ ਦੇ ਵਿੱਚੋਂ ਕੋਲੈਸਟਰੋਲ, ਬਲੱਡ ਪ੍ਰੈਸ਼ਰ, ਸ਼ੂਗਰ ਦੂਰ ਕਰਦਾ, ਮੋਟਾਪਾ ਘੱਟ ਹੁੰਦਾ। ਦੇਸੀ ਚੱਕੀ ਵਾਲਿਆਂ ਦਾ ਹੈਲਥੀ ਆਟਾ। ਉਨੱਤੀ ਸੌ ਸੱਠ Drew Road, unit number ਇੱਕ ਸੌ ਪੰਜਾਹ, ਬੈਕ ਐਂਟਰੈਂਸ ਦੇ ਥਰੂ ਤੁਸੀਂ ਜਾਣਾ ਤੇ ਨੰਬਰ ਆ ਚਾਰ ਇੱਕ ਛੇ ਛੇ ਪੰਜ ਪੰਜ ਚਾਰ ਚਾਰ ਚਾਰ। ਦਸ ਕਿਲੋਮੀਟਰ ਤੱਕ ਆਟੇ ਦੀ ਡਿਲੀਵਰੀ ਇਹ ਫ੍ਰੀ ਕਰਦੇ ਨੇ। ਮੇਰੀ ਮੁਲਾਕਾਤ ਜੇ ਕੱਲ ਨੂੰ ਮੌਸਮ ਸਹੀ ਰਿਹਾ, ਸਨੋ ਵਗੈਰਾ ਜ਼ਿਆਦਾ ਨਾ ਪਈ, ਤਾਂ ਕੱਲ ਨੂੰ, ਤੇ ਨਹੀਂ ਫਿਰ ਅਗਲੇ ਸ਼ਨੀਵਾਰ ਹੁੰਦੀ ਆ। ਵੈਸੇ ਸੋਸ਼ਲ ਮੀਡੀਆ ਰਾਹੀਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। Prime Punjab Media social media ਦੇ ਉੱਪਰ ਸਾਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਮੁਲਾਕਾਤਾਂ ਹੁੰਦੀਆਂ ਨੇ ਬੜੀ ਜਲਦੀ, ਤਦ ਤੱਕ ਤੁਹਾਡਾ ਸਾਡਾ ਰੱਬ ਰਾਖਾ। ਸਤਿ ਸ਼੍ਰੀ ਅਕਾਲ।